ਅੱਜ ਆਪਾਂ Tokyo ਸ਼ਹਿਰ 'ਚ ਜਾਪਾਨੀ ਸਟਾਈਲ ਘਰ ਦੇ ਵਿੱਚ ਰੁਕੇ ਹੋਏ ਹਾਂ।
ਹਾਂਜੀ, ਇਹ ਬਹੁਤ ਸੋਹਣਾ ਲੱਕੜ ਦਾ ਬਣਿਆ ਹੋਇਆ ਜਾਪਾਨੀ ਸਟਾਈਲ ਘਰ ਆ।
ਜੀ।
ਤੇ ਆਪਾਂ ਸਾਰਾ ਕਮਰਾ ਵੀ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ, ਕਿਉਂਕਿ ਜਾਪਾਨ ਦੇ ਨਾ ਸਾਰੇ ਹੋਟਲਾਂ ਦੇ ਵਿੱਚ ਵੱਖਰੀਆਂ ਸਹੂਲਤਾਂ ਮਿਲਦੀਆਂ ਆ ਜਿਹੜੀਆਂ ਹੋਰ ਕਿਤੇ ਨਹੀਂ ਮਿਲਦੀਆਂ ਨਾ।
ਬਿਲਕੁਲ, ਤੇ ਨਾਲੇ ਇਹ Tokyo ਸ਼ਹਿਰ ਦਾ ਬਿਲਕੁਲ ਅੰਦਰਲਾ ਹਿੱਸਾ ਹੈ, ਜਿਹੜਾ ਬੜਾ ਮਾਡਰਨ ਹੈ, ਤੇ ਉਹ ਮਾਡਰਨ ਦੇ ਵਿੱਚ ਐਵੇਂ ਦਾ <laughs> ਵੀ ਜਿਵੇਂ ਦਾ ਪਿੰਡਾਂ ਦੇ ਵਿੱਚ ਰਹਿਣ ਸਹਿਣ ਹੁੰਦਾ ਨਾ, ਉਦਾਂ ਦਾ।
ਹਾਂ, ਸੈਂਟਰ ਪੁਆਇੰਟ ਆ ਇਹ। ਇਹ ਦੇਸੀ ਸਟਾਈਲ ਹੈ।
ਤੇ ਬਾਅਦ 'ਚ ਆਪਾਂ ਤੁਹਾਨੂੰ ਰੂਮ ਟੂਰ ਦੇ ਕੇ ਤੇ ਬਾਹਰ ਘੁੰਮਣ, ਹਾਂ, ਉਹ ਰਾਤ ਰਾਤ ਦੀ ਲਾਈਫ ਕਿਵੇਂ ਦੀ ਆ ਉਹ ਵੇਖਦੇ ਆ।
ਫਿਰ ਆਪਾਂ Tokyo ਟੂਰ ਕਰਾਉਣਾ।
ਆ ਜਾਓ ਫਿਰ ਕਰਦੇ ਆ ਕਮਰੇ ਦਾ ਟੂਰ ਸ਼ੁਰੂ। ਤੇ ਆਹ ਵੇਖੋ ਬਈ, ਦੋ ਗੱਦੇ, ਇਹ ਮਤਲਬ ਭੁੰਜੇ ਹੀ ਇੱਥੇ ਸੌਣ ਦਾ ਕਲਚਰ ਆ, ਮੰਜੇ ਮੁੰਜੇ ਬੈੱਡ ਬੁੱਡ ਵਾਲਾ ਸਿਸਟਮ ਨਹੀਂ ਹੈਗਾ। ਤੇ ਆਹ ਉੱਤੇ ਇਹਨਾਂ ਨੇ ਲਾਈਟਾਂ ਲਾਈਆਂ ਵੈਸੇ ਸ਼ੋਅ ਵਾਸਤੇ ਇਹਨਾਂ ਹੋਟਲ ਵਾਲਿਆਂ ਨੇ। ਤੇ ਆਹ ਉੱਪਰ ਛੱਤ ਆ ਗਈ ਇਹਦੀ। ਇਹ ਥੋੜਾ ਜਿਹਾ ਹੋਰ ਪਿੱਛੇ ਨੂੰ ਜਦੋਂ ਹਟਾਂਗੇ ਤੁਸੀਂ ਵੇਖਿਓ ਵੀ ਇਹ ਕਿਆ ਸੀਨ ਬਣਾਇਆ ਇਹਨਾਂ ਨੇ।
ਆ ਪੌੜੀ ਚੜ੍ਹਦੀ ਆ, ਉੱਪਰ ਦੋ ਹੋਰ ਗੱਦੇ ਲੱਗੇ ਆ।
ਆਹ ਦੇਖੋ ਤੁਸੀਂ, ਪੌੜੀ ਚਾੜ ਕੇ ਉੱਪਰ ਸੇਮ ਇਸੇ ਤਰ੍ਹਾਂ ਹੀ, ਮਤਲਬ ਚਾਰ ਜਾਣੇ ਇਸ ਕਮਰੇ ਦੇ ਵਿੱਚ ਰੁਕ ਸਕਦੇ ਆ, ਜਿੱਥੇ ਆਪਾਂ ਤਿੰਨ ਜਾਣੇ ਰੁਕੇ ਹੋਏ ਆ।
ਚਾਰ, ਹਾਂਜੀ। ਹਾਂਜੀ, ਇਧਰਲੇ ਪਾਸੇ ਲਾਈਟ ਥੋੜੀ ਘੱਟ ਹੈ ਕਿਉਂਕਿ ਉਧਰ ਹੀ ਆ।
ਇਹਨਾਂ ਨੇ ਥੀਮ ਉਦਾਂ ਦਾ ਦਿੱਤਾ ਨਾ, ਡਾਰਕ ਜਿਹਾ ਵੀ ਪਿੰਡਾਂ ਵਾਲਾ।
ਹਾਂਜੀ, ਹਾਂ, ਪਿੰਡਾਂ ਵਾਲਾ ਤਾਂ ਕਰਕੇ। ਤੇ ਇੱਧਰ LED ਹੈ ਤੇ ਇਹ ਤਾਂ ਹੈ ਹੀ ਆ, ਹੀਟ ਚੱਲਦੀ ਪਈ ਆ।
ਜੀ। ਤੇ ਆਹ ਵੇਖੋ ਤੁਸੀਂ ਡਾਈਨਿੰਗ ਟੇਬਲ, ਕੁਰਸੀਆਂ ਨਹੀਂ ਆ ਇਹ, ਸੀਟਾਂ ਜਿਹੀਆਂ ਬਸ, ਜਿੱਦਾਂ ਢੋ ਲੱਗੀ ਆ ਇਹਨਾਂ ਨੂੰ।
ਹੂੰ।
ਤੇ ਚਾਰ ਇਹ ਕੁਰਸੀਆਂ ਜਿਹੀਆਂ ਲਾਈਆਂ ਪਈਆਂ ਆ, ਮੂਹਰੇ ਟੇਬਲ ਆ।
ਹਾਂਜੀ।
ਤੇ ਇੱਧਰਲੇ ਪਾਸੇ ਛੋਟਾ ਜਿਹਾ ਕਿਚਨ ਆ।
ਹਾਂਜੀ।
ਆਹ ਵੇਖੋ, ਕਿਚਨ ਦੇ ਵਿੱਚ ਵੀ ਉਹ ਪੁਰਾਣੇ ਸਟਾਈਲ ਦੀਆਂ ਟੂਟੀਆਂ ਹੈਗੀਆਂ।
ਟੂਟੀਆਂ ਲੱਗੀਆਂ ਆ, ਕੱਪ ਨੇ, ਪਲੇਟਾਂ ਨੇ, ਫਰਿੱਜ ਵੀ ਹੈ, ਮਾਈਕ੍ਰੋਵੇਵ ਹੈ।
ਬਿਲਕੁਲ, ਉਹ ਕੇਤਲੀ ਹੈਗੀ ਹੈ।
ਉਹ ਹੈ ਪਾਣੀ ਗਰਮ ਕਰਨ ਲਈ।
ਹਾਂ, ਉਹ ਇੰਡਕਸ਼ਨ ਚੁੱਲ੍ਹਾ ਵੀ ਹੈ।
ਹਾਂਜੀ, ਇਹ ਵੀ ਹੈਗਾ ਆ। ਹਾਂ, ਇਹ ਤਾਂ ਪੁਰਾਣਾ ਹੀ ਹੈ ਵੀ।
ਇਹਨੂੰ ਬੰਦ ਕਰ ਦਿਓ।
ਤੇ ਆ ਇੱਕ ਲਾਈਟ,
ਆਹੋ, ਇਹ ਇੱਥੇ ਸਿੰਕ ਤੇ ਪੈਂਦੀ ਹੈ।
ਇਹ ਵੀ ਲੱਕੜ ਦੇ ਉੱਤੇ। ਹਾਂਜੀ, ਛੋਟੀ ਜਿਹੀ ਲਾਈਟ।
ਇੱਕ ਵਾਰ ਨੱਪੋਗੇ ਨਾ, ਉਹ ਟਾਈਮ ਲਾਉਂਦੀ ਮਾੜਾ ਜਗਣ ਨੂੰ।
ਓਕੇ ਓਕੇ ਓਕੇ, ਹਾਂਜੀ ਹਾਂਜੀ, ਜਾਗੀ ਜਾਗੀ।
ਆਹ ਇੱਦਾਂ ਦੇਸੀ ਸਟਾਈਲ ਦੀ ਹੈ। ਤੇ
ਇੱਧਰ ਵੇਖੋ ਸਮਾਨ ਹੋਰ ਬਹੁਤ ਸਾਰਾ।
ਇਹਦੇ 'ਚ ਕੀ ਸੀਗਾ? ਇਹਦੇ 'ਚ ਭਾਂਡਾ ਢੀਂਡਾ ਵਾ,
ਹਾਂਜੀ, ਓਏ,
ਧਿਆਨ ਨਾਲ।
ਇਹਦੇ 'ਚ ਆ ਸਾਰਾ, ਜੇ ਤੁਸੀਂ ਖੁਦ ਕੁਛ ਕੁੱਕ ਕਰਨਾ ਚਾਹੁੰਦੇ ਆ ਨਾ। ਚਾਕੂ ਦੇਖੋ,
ਤਕੜਾ ਹੀ।
ਇਹ ਪਿਆ ਆ।
ਬਾਕੀ ਕੌਲੀਆਂ ਕੂਲੀਆਂ।
ਆ ਇੱਧਰਲੇ ਸਟਾਈਲ 'ਚ ਖਾਣਾ ਤੁਸੀਂ।
ਹਾਂ, ਇਹਨਾਂ ਨੂੰ ਪਤਾ ਨਹੀਂ ਕਿਹੜੀਆਂ, ਚੌਪਸਟਿਕ।
ਚੌਪਸਟਿਕ।
ਹਾਂ, ਚੌਪਸਟਿਕ ਕਹਿੰਦੇ ਆ, ਸਹੀ ਹੈ। ਆਹੋ, ਇਹਨਾਂ ਕੌਲੀਆਂ ਦੇ ਵਿੱਚ ਪਾ ਕੇ ਖਾਂਦੇ ਹੁੰਦੇ ਨਿਊਡਲ ਜਿਹੇ ਨਾ ਡੱਕਿਆਂ ਜਿਹਾਂ ਨਾਲ।
ਹਾਂਜੀ। ਇਹ ਚੀਨੀ ਭਾਂਡੇ ਬੜੇ ਸੋਹਣੇ ਲੱਗਦੇ ਨਾ ਈਰਾਨ 'ਚ, ਆ ਥੀਮ ਕਲਰ ਆ ਨਾ ਈਰਾਨ ਦਾ।
ਬਿਲਕੁਲ।
ਵੀ ਪਏ ਆ।
ਸਹੀ ਹੈ। ਮਤਲਬ ਛੋਟੀ ਜੀ ਪਲੇਸ ਨੂੰ ਕਿੰਨਾ ਵਧੀਆ ਮੈਨੇਜ ਕੀਤਾ ਉਹਨਾਂ ਨੇ, ਇਹ ਕਮਾਲ ਦੀ ਗੱਲ ਆ।
ਹਾਂਜੀ, ਇਹ ਜੀ। ਤੇ ਇੱਧਰ ਟਾਵਲ ਵਗੈਰਾ ਜੇ ਚਾਰ ਜਣਿਆਂ ਦੇ ਚਾਰਾਂ ਦੇ ਆ। ਇੱਧਰ ਡਰਾਇਰ, ਇਹਦੇ 'ਚ ਟੁੱਥ ਬਰੱਸ਼ ਪਏ ਨੇ, ਕੌਮ ਹੈ।
ਸਹੀ ਹੈ।
ਤੇ ਇੱਧਰ ਪੇਪਰ ਨੇ।
ਸਹੀ ਹੈ।
ਇੱਧਰ ਮੂਹਰੇ ਛਤਰੀਆਂ ਵੀ ਰੱਖੀਆਂ ਆ। ਆਹ ਸ਼ੂਜ਼ ਏਰੀਆ, ਚੱਪਲਾਂ ਲਈ ਸਟੈਂਡ ਹੈ। ਤੇ ਇਹ ਛਤਰੀਆਂ ਵੀ ਪਈਆਂ, ਚਾਰ ਪੰਜ, ਚਾਰ ਨੇ।
ਆ ਮੀਨ
ਥੱਲੇ ਜਦੋਂ ਐਂਟਰ ਹੋਏ ਸੀ ਉੱਥੇ ਵੀ ਹੈਗਾ, ਕਿਉਂਕਿ ਮੀਂਹ ਇੱਥੇ ਪੈਂਦਾ ਰਹਿੰਦਾ, ਇਸ ਕਰਕੇ ਉਹਨਾਂ ਨੇ ਦੇਖ ਲਓ ਰੱਖੀਆਂ ਹੀ ਨੇ ਕਿ ਜਿਹੜੇ ਆਉਂਦੇ ਨੇ ਉਹਨਾਂ ਨੂੰ ਛਤਰੀਆਂ ਦੀ ਉਹ ਨਾ ਹੋਵੇ।
ਬਿਲਕੁਲ। ਤੇ
ਆਹ ਪਲੇਟਸ ਦਿਖਾਣੀਆਂ ਸੀ, ਇਹ ਵੀ ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ।
ਆਹੋ, ਇਹ ਨਹੀਂ ਤਾਂ ਉਹ ਕੰਧਾਂ ਤੇ ਲਾਈਆਂ ਹੁੰਦੀਆਂ ਆਪਣੇ ਇਸ ਰੰਗ ਦੀਆਂ।
ਹਾਂਜੀ ਹਾਂਜੀ।
ਇਹ ਚਕਲਾ ਵੇਲਣਾ ਕੁਛ ਹੋਰ।
ਨਹੀਂ ਨਹੀਂ, ਉਵੇਂ ਹੀ ਆ ਕੁਛ, ਮੈਨੂੰ ਵੀ ਪਹਿਲਾਂ ਹੀ ਲੱਗਾ ਸੀ, ਪਰ ਮੈਂ ਕਿਹਾ ਉਹਦੀ ਇੱਥੇ ਕੀ ਜ਼ਰੂਰਤ ਹੈ। ਆਹ ਪਾਣੀ ਗਰਮ ਕਰਨ ਵਾਸਤੇ ਦੇਖੋ ਸਿਸਟਮ।
ਇਹ ਹਾਂ, ਇਹ ਟੈਂਪਰੇਚਰ ਸੈੱਟ ਕਰਦਾ।
ਹਾਂਜੀ।
ਤੇ ਆਹ ਪਰਦੇ ਦੇ ਓਹਲੇ ਬਾਰੀ ਆ ਇੱਕ, ਉਹ ਬਾਹਰ ਦਰਵਾਜ਼ਾ ਖੋਲ੍ਹ ਕੇ, ਹੁਣ ਹਨੇਰਾ ਵਾ, ਦਿਖਣਾ ਹੈ ਨਹੀਂ।
ਇੱਧਰ ਹਾਂਜੀ, ਬਾਹਰ ਹਨੇਰਾ ਹੈ
ਤੇ ਉਧਰ ਵਾਸ਼ਿੰਗ ਮਸ਼ੀਨ ਪਈ ਆ, ਮਤਲਬ ਕੱਪੜੇ ਧੋਣ ਦੀ ਸੁਵਿਧਾ ਵੀ ਇੱਥੇ ਹੈਗੀ ਆ ਵੀ ਆਪਾਂ ਕੱਪੜੇ ਵੀ ਧੋ ਸਕਦੇ ਹਾਂ।
ਜੀ, ਕਿਉਂਕਿ ਇੱਧਰਲੇ ਪਾਸੇ ਉਹਨਾਂ ਨੇ ਵਾਸ਼ਿੰਗ ਪਾਊਡਰ ਰੱਖਿਆ ਸੀਗਾ।
ਤੇ
ਮੈਂ ਵੀ ਕਹਾਂ ਇਹ ਕਿਉਂ ਰੱਖਿਆ ਆ।
ਆਹ ਖੋਲੋ ਸਿਮ ਸਿਮ ਨੂੰ, ਆਹ ਵਾਸ਼ਰੂਮ ਹੈਗਾ ਤੇ ਇੱਧਰ ਸ਼ਾਵਰ, ਸਾਰਾ ਕੁਛ ਵਧੀਆ ਹੈ। ਮਤਲਬ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਬੜਾ ਸਾਰਾ ਕੁਛ ਇਹਨਾਂ ਨੇ ਮੇਨਟੇਨ ਕੀਤਾ, ਮੈਨੇਜ ਕੀਤਾ ਹੋਇਆ।
ਹਾਂਜੀ ਹਾਂਜੀ। ਮੈਂ ਤੁਹਾਨੂੰ ਕਹਿ ਰਹੀ ਸੀ ਨਾ ਕਿ ਮੈਂ ਦੇਖਿਆ ਕਿ ਵਾਸ਼ਿੰਗ ਪਾਊਡਰ ਕਿਉਂ ਆ ਨਾ, ਤੇ ਤੁਸੀਂ ਕਿਹਾ ਕਿ ਬਾਅਦ 'ਚ ਤੁਸੀਂ ਦੱਸਿਆ ਨਾ ਕਿ ਮੈਸੇਜ ਸਾਰੇ ਜੋ ਉਹਨਾਂ ਨੇ ਭੇਜੇ ਹੋਏ ਸੀ ਉਹ ਪੜ੍ਹੇ ਆ, ਕਿਉਂਕਿ ਕੋਈ ਵੀ ਬੰਦਾ ਨਹੀਂ ਸੀਗਾ ਜਿਹਦੇ ਕੋਲ ਆਪਾਂ, ਕਿਉਂਕਿ ਔਨਲਾਈਨ ਬੁਕਿੰਗ ਕੀਤੀ ਸੀਗੀ ਤੇ ਉੱਥੋਂ ਹੀ ਸਾਰਾ ਕੁਝ ਆ ਜਾਂਦਾ ਲਿਸਟ ਵੀ ਇੱਥੇ ਤੁਹਾਨੂੰ ਕਮਰੇ ਦੇ ਵਿੱਚ ਕੀ ਕੀ ਮਿਲੇਗਾ।
ਜੀ ਬਿਲਕੁਲ।
ਉੱਥੋਂ ਫਿਰ ਤੁਸੀਂ ਦੱਸਿਆ ਕਿ ਵਾਸ਼ਿੰਗ ਮਸ਼ੀਨ ਹੈਗੀ ਕਿਤੇ, ਦੇਖ ਲੈ ਕਿੱਥੇ। ਫਿਰ ਮੈਂ ਦੇਖਿਆ, ਮੈਂ ਕਿਹਾ ਇੱਧਰਲੇ ਪਾਸੇ ਨਾ ਲੱਗ ਰਿਹਾ ਕੁਛ, ਤੇ ਵਿੰਡੋ ਖੋਲ ਕੇ ਲੱਗਿਆ, ਤੇ ਬਾਹਰਲੇ ਪਾਸੇ ਉਹ ਏਰੀਆ ਵੀ ਆ, ਕੱਪੜੇ ਸੁਕਾਉਣ ਲਈ ਉਹਨਾਂ ਨੇ ਹੈਂਗਰ ਟੰਗੇ ਹੋਏ ਆ ਬਕਾਇਦਾ।
ਬਿਲਕੁਲ ਸਹੀ ਹੈ। ਮਤਲਬ ਇਹ Airbnb ਤੋਂ ਬੁੱਕ ਕੀਤਾ ਸੀਗਾ ਆਪਾਂ, ਘਰ ਹੀ ਹੁੰਦੇ ਨੇ Airbnb ਦੇ ਵਿੱਚ, ਤੇ ਉਹ ਸਾਰੇ ਘਰ ਫਿਰ ਆਪਾਂ ਜਿਹੜਾ ਵਧੀਆ ਲੱਗਦਾ ਤੁਸੀਂ ਬੁੱਕ ਕਰ ਸਕਦੇ ਹੋ।
ਹਾਂਜੀ ਜੀ।
ਤੇ ਉਹਨੇ ਬਸ ਪਾਸਵਰਡ ਇੱਕ ਦੱਸਿਆ ਸੀਗਾ ਵੀ ਆਹ ਪਾਸਵਰਡ ਲਾ ਕੇ ਘਰ ਦੀ ਚਾਬੀ ਕੱਢ ਲਓ ਇੱਥੋਂ, ਤੇ ਆਪਾਂ ਪਾਸਵਰਡ ਲਾਇਆ, ਚਾਬੀ ਕੱਢ ਲਈ ਤੇ ਆਪਾਂ ਆ ਗਏ ਇੱਥੇ ਅੰਦਰ।
ਚਾਬੀ ਉਹ ਕੱਢ, ਹਾਂਜੀ, ਆ ਗਏ ਇੱਥੇ ਆ ਕੇ
ਪੈਸੇ ਆਪਾਂ ਪਹਿਲਾਂ ਔਨਲਾਈਨ ਕਟਾਤੇ ਸੀਗੇ ਉਹਨੂੰ।
ਜੀ।
ਤੇ ਵਧੀਆ ਇੱਕ ਸੋਹਣਾ ਤਜਰਬਾ ਇਹ।
ਵਧੀਆ ਹੈ। ਹਾਂਜੀ, ਇਹ ਅਲੱਗ ਰਿਹਾ ਨਾ ਜਾਪਾਨ ਦਾ ਇੱਕ ਹੋਰ ਵੱਖਰਾ ਤਜਰਬਾ।
ਤੇ ਵੀ ਆ ਆ ਕੋਈ ਨਾ, ਉਹਨੂੰ ਠਾਲ ਕੇ ਫਿਰ ਲੈ ਕੇ ਚੱਲਦੇ ਹਾਂ ਘੁੰਮਣ, ਥੋੜ੍ਹੀ ਜਿਹੀ ਰੈਸਟ ਜੀ ਕਰ ਲੈਣ ਦਾ ਥੋੜ੍ਹਾ ਜਿਹਾ ਉਹਨੂੰ।
ਅਨਹਦ ਸੌਂ ਗਈ ਹੈ ਸਾਡੀ ਜੀ।
ਇਹ ਆ ਹੁਣ ਰਾਤ ਨੂੰ ਜਗਣ ਵਾਲਾ ਸ਼ਹਿਰ Tokyo.
Tokyo
ਜਦੋਂ ਦੇ ਜਾਪਾਨ ਆਏ ਸੀਗੇ, ਸ਼ਾਂਤੀ ਸ਼ਾਂਤੀ ਵਾਲੇ ਸ਼ਹਿਰ ਵੇਖੇ ਆ
ਆਹ ਵੇਖ ਲਓ ਹੁਣ ਇੱਥੇ ਅਸ਼ਾਂਤੀ, ਜਗਮਗਾਉਂਦੀ ਰਾਤ Tokyo ਦੀ।
ਜੀ।
ਇਹ ਜਿਹੜੇ ਏਰੀਏ ਦੇ ਵਿੱਚ ਆਪਣਾ ਹੋਟਲ ਆ, ਇਹ ਸ਼ਿੰਜੁਕੂ ਆ।
ਹਾਂਜੀ।
ਤੇ ਆਪਾਂ ਹਾਚੀਕੋ ਵੱਲ ਚੱਲੇ ਆ, ਜਿੱਥੇ ਕੁੱਤੇ ਦਾ ਬੁੱਤ ਲੱਗਿਆ, ਬਾਕੀ Shibuya Crossing ਜਿਹੜੀ ਮੇਨ ਅਟਰੈਕਸ਼ਨ ਆ ਇੱਥੋਂ ਦੀ, Tokyo ਦੀ, ਜਿਹਨੂੰ ਵੇਖਣ ਆਉਂਦੇ ਆ।
ਜੀ, ਹਾਂਜੀ, ਜਿੱਥੇ ਇੱਕੋ ਟਾਈਮ ਤੇ 3000 ਦੇ ਕਰੀਬ ਨਾ ਲੋਕ ਕ੍ਰਾਸ ਕਰਦੇ ਨੇ ਰੋਡ।
ਹਾਂਜੀ, ਮਤਲਬ ਇੱਕੋ ਵਾਰੀ ਲਾਈਟਾਂ ਰੈੱਡ ਹੋ ਜਾਂਦੀਆਂ, ਤੁਸੀਂ ਵੇਖਿਆ ਸੁਣਿਆ ਹੋਣਾ।
ਹਾਂਜੀ ਜੀ।
ਤੇ ਉਹ ਸਾਡੀ ਵੀਡੀਓ ਦੇ ਵਿੱਚ ਵੀ ਤੁਸੀਂ ਵੇਖੋਗੇ ਉਹ।
ਹਾਂਜੀ, ਇੱਥੇ ਟੂਰਿਸਟ ਕਾਫੀ ਨੇ।
ਹਾਂ, ਇੱਥੇ ਨਾਲੇ ਇੰਡੀਅਨ ਚਿਹਰੇ ਕਾਫੀ ਵੇਖ ਰਹੇ ਆ, ਪਰ ਪੰਜਾਬੀ ਨਹੀਂ ਹੱਲੇ ਕੋਈ ਵੇਖਿਆ।
ਹਾਂਜੀ, ਪੰਜਾਬੀ ਦੇਖਿਆ ਤਾਂ ਕੋਈ ਨਹੀਂ, ਪਰ ਅਸੀਂ ਇੱਕ ਪੰਜਾਬੀ ਵੀਰ ਨੂੰ ਜ਼ਰੂਰ ਮਿਲਣ ਚੱਲੇ ਹਾਂ।
ਬਿਲਕੁਲ, ਬਾਈ ਦਾ ਮੈਸੇਜ ਆਇਆ ਸੀ, ਨੰਬਰ ਭੇਜਿਆ ਸੀ ਉਹਨਾਂ ਨੇ, ਕਹਿੰਦੇ ਕਾਲ ਕਰਿਓ। ਫਿਰ ਮੈਂ ਕਿਹਾ ਚੱਲ Tokyo ਆਏ ਆ, ਕਾਲ ਕਰ ਲੈਂਦੇ ਆ।
ਹਾਂਜੀ,
ਤੇ ਉਹ ਕਹਿੰਦੇ ਚਲੋ ਆ ਜਾਓ ਤੁਸੀਂ ਵੀ ਉਸ ਸਟੇਸ਼ਨ ਤੇ, ਤੇ ਮਿਲਦੇ ਆ ਆਪਾਂ। ਆਹ ਵਾਲੀ ਕ੍ਰਾਸਿੰਗ ਤੇ ਹੀ ਇੰਨਾ ਗਾਹ ਪਿਆ ਵਾ, Shibuya Crossing ਤੇ ਕਿੰਨਾ ਗਾਹ ਹੋਊਗਾ।
ਸਹੀ ਗੱਲ ਆ, ਜਿਹੜੀ ਹੈ ਹੀ ਫੇਮਸ ਇਸ ਚੀਜ਼ ਲਈ।
ਬਿਲਕੁਲ। ਜਿੱਥੇ ਅਸੀਂ ਰੁਕੇ ਆ ਉੱਥੋਂ ਸਾਨੂੰ ਆਹ ਨੇੜੇ ਲੱਗਦਾ ਸ਼ਿਨ ਓਕੂਬੋ ਸਟੇਸ਼ਨ, ਤੇ ਇੱਥੇ ਮੈਟਰੋ ਵਾਲਾ ਹਿਸਾਬ ਹੀ ਆ। JR card ਆਪਣੇ ਕੋਲ ਹੈਗੇ ਆ, ਲਓ ਜੀ ਪਾਸ ਲਾਓ ਇੱਥੇ, ਕਿਉਂਕਿ ਇਹ JR line ਹੈਗੀ ਆ, ਇੱਥੇ ਆਪਾਂ ਨੂੰ ਟਿਕਟ ਵਗੈਰਾ ਲੈਣ ਦੀ ਲੋੜ ਨਹੀਂ ਹੈਗੀ ਜਿਹੜੇ ਆਪਾਂ ਸਟੇਸ਼ਨ ਵੱਲ ਨੂੰ ਚੱਲੇ ਆ। ਪਲੇਟਫਾਰਮ ਦੇ ਉੱਪਰ ਆ ਗਏ ਆ ਆਪਾਂ, 2 ਨੰਬਰ ਦੇ ਉੱਤੇ ਆਉਣੀ ਆ ਤੇ ਆਹ ਗੇਟ ਉਦੋਂ ਹੀ ਖੁੱਲਣਗੇ। ਤੇ ਆਹ ਜਿਹੜੇ ਏਰੀਏ ਦੇ ਵਿੱਚ ਆਪਾਂ ਰੁਕੇ ਹੋਏ ਆ ਨਾ, ਇਹ ਸ਼ਿੰਜੂਕੂ ਕਹਿੰਦੇ ਏਰੀਆ ਐਵੇਂ ਦਾ ਵੀ ਇਹਨੂੰ ਦਿੱਲੀ ਸਮਝ ਲਓ ਤੇ ਜਾਂ ਲੁਧਿਆਣਾ ਸਮਝ, ਵੀ ਹਰੇਕ ਚੀਜ਼ ਇੱਥੋਂ ਪੰਜਾਬ ਵਾਲੀ, ਇੰਡੀਆ ਵਾਲੀ ਮਿਲ ਜੂਗੀ, ਕਿਉਂਕਿ ਇੱਥੇ ਜ਼ਿਆਦਾ ਆਬਾਦੀ ਆਪਣੇ ਬੰਦਿਆਂ ਦੀ ਹੀ ਆ, ਉੱਥੋਂ ਆਏ ਇੰਡੀਅਨਸ ਦੀ ਮਤਲਬ।
ਪੰਜਾਬ ਦਾ ਲੁਧਿਆਣਾ। ਹਾਂਜੀ,
ਤੇ ਇੱਥੇ ਰੈਸਟੋਰੈਂਟ ਹੈਗੇ ਨੇ, ਕਾਫੀ ਕੁਝ ਆ।
ਇਹ ਟ੍ਰੇਨ ਪੂਰੇ ਸ਼ਹਿਰ 'ਚ ਹੀ ਘੁੰਮਦੀ ਆ, ਹਨਾ, ਰਾਊਂਡ ਚੱਕਰ ਲਾਉਂਦੀ ਆ।
ਹਾਂ, ਇਹ ਬਿਲਕੁਲ, ਇਹ ਪਿੱਛੇ ਨੂੰ ਨਹੀਂ ਜਾਂਦੀ, ਮਤਲਬ ਆਪਦੀ ਲਾਈਨ ਤੇ ਪਹੁੰਚ ਕੇ ਇਹ ਸਗੋਂ ਗੋਲ ਚੱਕਰ ਲਾਉਂਦੀ ਹੈ।
ਹਾਂਜੀ ਹਾਂਜੀ,
ਇਹ ਵਾਲੀ ਲਾਈਨ ਜਿਹੜੀ ਗ੍ਰੀਨ ਆ JR ਦੀ।
ਧਿਆਨ ਨਾਲ ਇੱਧਰ
ਹਾਚੀਕੋ ਗੇਟ ਆਪਾਂ ਜਾਣਾ, ਇੱਧਰ ਹੀ ਆ।
ਉਹ ਲਿਖ
ਸ਼ਿਬੂਆ ਸਟੇਸ਼ਨ ਤੇ ਆਪਾਂ ਪਹੁੰਚ ਗਏ ਆ ਤੇ ਹਾਚੀਕੋ ਗੇਟ ਵਾਲੇ ਪਾਸੇ ਨਿਕਲਾਂਗੇ। ਕੁੱਤੇ ਦਾ ਬੁੱਤ ਵੀ ਉਧਰ ਆ ਤੇ Shibuya Crossing ਵੀ ਆਪਾਂ ਉਧਰ ਹੀ ਕਰਾਂਗੇ।
ਕਿੱਦਾਂ ਭਾਜੜ ਪੈ ਗਈ ਵੇਖੋ।
ਹੋਰ ਕੀ, ਮੈਂ ਤਾਂ ਹੀ ਹੋ ਗਿਆ ਵੀ ਦਿੱਲੀ ਮੈਟਰੋ 'ਚ ਵੀ ਇਦਾਂ ਹੀ ਹੁੰਦਾ ਗਾ, ਪਰ ਇੰਨਾ ਵੀ ਉੱਥੇ ਆਪੇ ਬੰਦੇ ਧੂ ਕੇ ਲੈ ਜਾਂਦੇ ਬੰਦੇ ਨੂੰ। ਇੱਥੇ ਥੋੜਾ ਜਿਹਾ ਰੂਲ ਹੈਗਾ ਰਸ਼ ਦੇ ਵਿੱਚ ਵੀ,
なお、次の電車から連続で5台参ります。
ਮੈਂ ਡਿਸਿਪਲਿਨ ਚੱਲਦਾ ਇੱਥੇ।
後続の電車は。
ਇੱਥੇ ਸਟੇਸ਼ਨ ਤੋਂ ਨਿਕਲਦਿਆਂ ਦਾ ਨਜ਼ਾਰਾ ਵੇਖੋ। ਆਹ ਉਧਰ Shibuya Crossing ਹੈ ਮਨਪ੍ਰੀਤ, ਜਿਹੜੀ ਸਾਹਮਣੇ ਵੇਖ ਰਹੀ ਆ।
ਹਾਂ, ਕਿੰਨੇ ਜਣੇ ਖੜੇ ਆ।
ਕਿਆ ਬਾਤਾਂ, ਝਾਕਾ ਵੇਖੋ, LEDs ਆ, ਕਿੰਨੀਆਂ ਤਕੜੀਆਂ ਤਕੜੀਆਂ ਡਿਸਪਲੇਜ਼ ਲੱਗੀਆਂ ਇੱਥੇ ਸਾਰੇ ਪਾਸੇ।
ਇੱਧਰ ਪਿੱਛੇ ਦੇਖੋ ਬਿਲਡਿੰਗ।
ਕਿਆ ਬਾਤਾਂ, ਆ ਆਇਆ ਹੁਣ ਅਸਲ ਜਾਪਾਨ Tokyo. ਆਹ ਦੇਖੋ ਇਕੱਠ ਕਿੰਨਾ ਆ। ਇਹ ਸਾਰੀ ਕ੍ਰਾਸਿੰਗ ਆ, ਇਹਦੇ 'ਚ ਆਪਾਂ ਵੀ ਖੈਰ ਆਪਾਂ ਤਾਂ ਬਾਅਦ 'ਚ ਕਰਾਂਗੇ, ਆਪਾਂ ਪਹਿਲਾਂ ਉਹ ਡੌਗ ਵਾਲਾ ਵੇਖੀਏ।
ਲੱਗੀ ਲੱਗੀ ਹੁਣ ਕ੍ਰਾਸਿੰਗ ਹੋਣ ਲੱਗੀ ਆ।
ਇੱਥੇ ਗਾ ਦੇ ਮੈਨੂੰ ਲੱਗਦਾ ਉਹ ਦੇ ਸਾਹਮਣੇ ਲੱਗਿਆ ਪਿਆ।
ਹਾਂਜੀ। ਭਾਜੀ ਉੱਧਰ, ਭਾਜੀ ਉਹ ਸਾਹਮਣੇ ਖੜੇ।
ਤਾਂਬੇ ਦਾ ਬੁੱਤ ਆ। ਭਾਜੀ ਹੁਣੀ ਸਾਡੇ ਤੋਂ ਪਹਿਲਾਂ ਹੀ ਪਹੁੰਚੇ ਪਏ ਆ ਇੱਥੇ। ਹੈਪੀ ਨਾਮ ਆ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ। ਵੀਰੇ, ਅਸੀਂ ਜਾਪਾਨ ਚ ਰਹਿੰਦੇ ਹਾਂ, ਅਸੀਂ ਟਾਈਮ ਦੇ ਬੜੇ ਪਾਬੰਦ ਆ।
ਹਾਂ
ਤੈਨੂੰ ਵਾਅਦਾ ਕੀਤਾ ਸੀ 7 ਤੋਂ 7:30 ਦੇ ਵਿੱਚ ਮਿਲਾਂਗੇ ਤੇ ਮੈਂ 7:25 ਤੇ ਆ ਕੇ ਤੈਨੂੰ ਫੋਟੋ ਪਾਤੀ ਔਰ ਪਿਛਲੇ 40 ਮਿੰਟ ਤੋਂ ਮੈਂ ਤੁਹਾਡੀ ਵੇਟ ਕਰ ਰਿਹਾ ਹਾਂ।
ਜੀ, ਸਹੀ ਗੱਲ ਹੈ। ਬਹੁਤ ਬਹੁਤ ਮਿਹਰਬਾਨੀ ਵੀ ਤੁਸੀਂ ਸਾਡੇ ਲਈ ਸਮਾਂ ਕੱਢਿਆ। ਕਿੱਥੋਂ ਆ ਤੁਸੀਂ ਪੰਜਾਬ ਤੋਂ?
ਮੈਂ ਵੀਰੇ ਗੁਰਦਾਸਪੁਰ ਤੋਂ ਆ।
ਅੱਛਾ,
ਮੈਂ ਕਲਾਨੌਰ ਕਸਬੇ ਤੋਂ ਆ। ਜਿਹਨੇ ਜਿਹਨੇ ਵੇਖਿਆ ਨਹੀਂ ਲਾਹੌਰ, ਉਹ ਵੇਖੇ ਸ਼ਹਿਰ ਕਲਾਨੌਰ, ਜਿੱਥੇ ਕੋਰੀਡੋਰ ਬਣਿਆ ਨਾ ਪਾਕਿਸਤਾਨ ਵਾਲਾ।
ਕਲਾਨੌਰ। ਜੀ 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 ਜੀ, ਸਹੀ ਹੈ।
ਮੈਂ ਉਹ ਡੇਰੇ ਬਾਬੇ ਨਾਨਕ ਦਾ ਵਾਂ ਭਾਜੀ।
ਤੇ ਕਿੰਨਾ ਟਾਈਮ ਹੋ ਗਿਆ ਜਾਪਾਨ 'ਚ?
ਜਾਪਾਨ ਚ ਮੈਨੂੰ ਵੀਰੇ 15 ਕੁ ਸਾਲ ਹੋ ਗਏ ਨੇ ਵੀਰੇ।
ਸਹੀ ਹੈ, ਫਿਰ ਤਾਂ ਭੇਤੀ ਰਗ ਰਗਦੇ ਹੋਗੇ ਤੁਸੀਂ।
ਨਹੀਂ, ਰਗ ਰਗ ਤੇ ਨਹੀਂ ਕਹਿ ਸਕਦੇ, ਪਰ ਚਲੋ ਬਾਬਾ ਜੀ ਦੀ ਕਿਰਪਾ ਨਾਲ ਸਹੀ ਚੱਲ ਰਿਹਾ ਵੀਰੇ। ਹੋਰਾਂ ਨਾਲ ਬਹੁਤ ਬਹੁਤ ਵਧੀਆ ਭਾਜੀ ਵੀਰੇ, ਅਸੀਂ ਮਾੜਾ ਨਹੀਂ ਕਹਾਂਗੇ।
ਹਾਂ ਸਹੀ ਹੈ।
ਬਹੁਤ ਹੀ ਪਿਆਰੀ ਕੰਟਰੀ ਔਰ ਬਹੁਤ ਹੀ ਅੱਛੀ ਕੰਟਰੀ ਹੈ।
ਭਾਜੀ ਦਾ ਮੈਸੇਜ ਆਇਆ ਸੀਗਾ ਵੀ ਤੁਸੀਂ ਜਿਹੜਾ ਉਹ ਹੀਰੋਸ਼ੀਮਾ ਨਾਗਾਸਾਕੀ ਵਾਲਾ ਵਿਖਾਇਆ, ਉਹ ਹਾਲੇ ਤੱਕ ਅਸੀਂ ਵੇਖ ਨਹੀਂ ਸਕੇ 15 ਸਾਲਾਂ 'ਚ। ਇੰਝ ਹੀ ਹੈ?
ਨਹੀਂ, ਬੀਜੀ ਸ਼ਡਿਊਲ ਹੀ ਇੰਨਾ ਸੀ ਤੇ Tokyo ਟਾਵਰ ਨਹੀਂ ਵੇਖਿਆ 15 ਸਾਲਾਂ ਦੇ ਵਿੱਚ, ਜਿੱਥੇ Tokyo 'ਚ 15 ਸਾਲ ਤੋਂ ਰਹਿ ਰਹੇ ਆ ਵੀਰੇ।
ਸਹੀ ਗੱਲ ਆ, ਬੰਦਾ ਕੰਮ ਤੇ ਫੇਰ ਕੰਮ ਦਾ ਹੋ ਕੇ ਰਹਿ ਜਾਂਦਾ ਹਨਾ।
ਅੱਜ ਹੁਣ ਵੀ ਇਸ ਟਾਈਮ ਮੈਂ ਡਿਊਟੀ ਟਾਈਮ ਸੀਗਾ, ਪਰ ਵੀਰ ਦਾ ਮੈਸੇਜ ਆਇਆ ਤੇ ਮੈਂ ਆਪਣੇ ਮੈਨੇਜਰ ਨੂੰ ਕਿਹਾ ਕਿ ਮੈਨੂੰ ਜਾਣਾ ਹੈ ਤੇ ਮੈਂ 2 ਘੰਟੇ ਪਹਿਲਾਂ ਨਿਕਲਿਆ ਔਰ ਮੈਂ ਉਹੀ ਕੱਪੜੇ ਪਾਏ ਹੋਏ ਨੇ, ਬਸ ਆ ਗਿਆ ਵਾਂ ਮੈਂ।
ਨਹੀਂ ਨਹੀਂ, ਸੋਹਣੇ ਲੱਗਦੇ ਹੋ ਤੁਸੀਂ।
ਵੀਰੇ, thank you.
ਸਹੀ ਹੈ। Hachiko dog ਦੇ ਨਾਲ ਫੋਟੋਆਂ ਖਿੱਚਣ ਦੇ ਲਈ ਦੇਖੋ ਲਾਈਨ ਲੱਗੀ ਪਈ ਆ, ਲੋਕ ਇਦਾਂ ਫੋਟੋਆਂ ਖਿਚਾ ਰਹੇ ਆ।
ਇੱਕ ਮਿੰਟ।
ਇਹਦੀ ਹਿਸਟਰੀ ਵੀ ਤੁਹਾਨੂੰ ਦੱਸਦੇ ਆ, ਬਾਕੀ ਕ੍ਰਾਸਿੰਗ ਵੀ ਆਪਾਂ ਕਰਾਂਗੇ, ਪਰ ਪਹਿਲਾਂ ਇੱਧਰ ਭਾਜੀ ਦੇ ਨਾਲ ਨਾ ਆਪਾਂ ਜਾ ਆਈਏ, ਰੋਟੀ ਪਾਣੀ ਛਕ ਆਈਏ, ਕਿਉਂਕਿ ਰੈਸਟੋਰੈਂਟ ਫਿਰ ਬੰਦ ਹੋ ਜਾਂਦੇ ਆ। ਫਿਰ ਬਾਅਦ ਚ ਇੱਧਰ ਦਾ ਗੇੜਾ ਲਾਉਨੇ ਆ ਆ ਕੇ।
ਹਾਂਜੀ।
ਆਹ ਸਟੇਸ਼ਨ ਆ ਜਿਹਦੇ ਵਿੱਚੋਂ ਅਸੀਂ ਜਾ ਰਹੇ ਆ ਤੇ ਬੜਾ ਕਮਾਲ ਦਾ ਬਣਾਇਆ ਇਹਨਾਂ ਨੇ, ਨਵਾਂ ਹੀ ਭਾਜੀ ਦੱਸ ਰਹੇ ਵੀ ਇਹ ਨਵਾਂ ਬਣਿਆ ਤੇ ਇਹ ਜ਼ਮੀਨ ਦੇ ਹੇਠਾਂ ਆ ਅਸੀਂ।
ਨਵਾਂ ਬਣਿਆ। ਬੇਸਮੈਂਟ 'ਚ ਆ। ਕਿੰਨਾ ਕਮਾਲ ਆ।
ਇਹ ਵਾਲੇ ਸਟੇਸ਼ਨ 'ਚ ਤਾਂ ਵੜੇ ਸੀਗੇ ਕਿਉਂਕਿ ਉਹ ਉਧਰੋਂ ਕ੍ਰਾਸ ਕਰਕੇ ਇੱਧਰ ਨੂੰ ਆਉਣਾ ਸੀਗਾ ਤੇ ਇੱਧਰੋਂ ਬੰਦ ਸੀ, ਕੁਝ ਕੰਸਟਰਕਸ਼ਨ ਵਰਕ ਚੱਲ ਰਿਹਾ, ਤਾਂ ਕਰਕੇ ਉਹਨਾਂ ਨੇ ਸਾਰਾ ਰੂਟ ਇਹਦੇ ਵਿੱਚੋਂ ਦੀ ਪੈਦਲ ਵਾਲਿਆਂ ਦਾ ਡਿਵਰਟ ਕੀਤਾ ਵੀ ਥੱਲਿਓਂ ਦੀ ਤੁਰ ਕੇ ਇੱਧਰ ਨੂੰ ਆ ਜਾਓ।
ਬਹੁਤ ਸੋਹਣੀਆਂ ਸੋਹਣੀਆਂ ਇਮਾਰਤਾਂ ਨੇ ਇੱਧਰਲੇ ਬੰਨੇ ਵੀ। ਮਤਲਬ ਸਾਰਾ Tokyo ਹੈ ਹੀ ਵੇਖਣ ਵਾਲਾ, ਨਾਈਟ ਲਾਈਫ ਵੇਖਣ ਵਾਲੀ ਹੈ ਇੱਥੋਂ ਦੀ, ਸਾਰਾ ਕੁਝ ਚਮਕਦਾ।
ਹਾਂਜੀ, ਪਹਿਲਾਂ ਜਿਹੜੇ ਸ਼ਹਿਰਾਂ 'ਚ ਗਏ ਸੀ ਉਹਨਾਂ ਦੀ ਨਾਈਟ ਲਾਈਫ ਨਹੀਂ ਸੀਗੀ, Tokyo ਦੀ ਹੈ ਹੀ ਖਾਸ ਨਾਈਟ ਲਾਈਫ ਦੇਖਣ ਵਾਲੀ।
ਹਾਂ ਬਿਲਕੁਲ ਜੀ।
ਜਗਮਗਾਉਂਦੀਆਂ ਲਾਈਟਾਂ ਬੰਦੇ ਨੂੰ ਖਿੱਚਦੀਆਂ ਨੇ।
ਹੋਰ ਆਹ ਦੇਖੋ, ਆਹ ਕਿੰਨਾ ਸੋਹਣਾ ਇੱਧਰ ਇੱਕ, ਇਹ ਚਾਈਨੀਜ਼ ਜਾਂ ਜੈਪਨੀਜ਼?
ਆਹ ਦੇਖੋ ਕਿੰਨੀ ਸੋਹਣੀ ਇਮਾਰਤ ਆ ਪਿੱਲਰਸ ਤੇ ਬਣੀ ਹੋਈ,
ਓਏ ਸਾਕੂਰਾ ਸਟੇਜ, ਇਹ ਪਿੱਲਰਾਂ ਦੇ ਉੱਤੇ ਖੜੀ ਆ ਸਾਰੀ। ਆ ਜਾਓ ਜੀ, ਗ੍ਰੀਨ ਹੋ ਗਈ ਸਾਰੀ।
ਸ਼ੇਪ ਕਿੰਨੀ ਸੋਹਣੀ ਆ।
ਛੋਟੀ ਜੀ ਟੈਕਸੀ ਰਾਈਡ ਲੈ ਕੇ ਇੱਕ ਹੋਰ ਜਗ੍ਹਾ ਤੇ ਪਹੁੰਚੇ ਆ ਤੇ ਇੱਥੇ ਸਾਹਮਣੇ Tokyo ਟਾਵਰ ਵੀ ਵੇਖਦਾ ਸੀਗਾ। ਬਾਕੀ ਕੋਈ ਨਾ, ਪਹਿਲਾਂ ਖਾਣ ਪੀਣ ਵਾਲਾ ਕੰਮ ਨਿਬੇੜਦੇ ਆ ਤੇ ਫਿਰ ਦੇਖਦੇ ਆ ਜੇ Tokyo ਟਾਵਰ ਵੱਲ ਵੀ ਜਾ ਹੁੰਦਾ। ਤੇ ਪਹੁੰਚ ਚੱਲੇ ਆਪਾਂ, ਉਹ ਸਾਹਮਣੇ ਦਿਖ ਰਿਹਾ ਮੋਤੀ ਇੰਡੀਅਨ ਰੈਸਟੋਰੈਂਟ, ਤੇ 1978 ਦੇ ਵਿੱਚ ਕਹਿੰਦੇ ਖੁੱਲਿਆ ਸੀਗਾ ਇਹ
ਹਾਂਜੀ, ਕਿਸੇ ਪੰਜਾਬੀ ਨੇ ਖੋਲਿਆ ਸੀਗਾ।
ਜੀ। ਕਮਾਲ ਆ ਬਈ, ਪੰਜਾਬੀਆਂ ਨੇ Tokyo ਤੱਕ ਅੱਤ ਕਰਾਈ ਪਈ ਹੈ।
ਬਿਲਡਿੰਗ ਵੀ ਉਸ ਵੇਲੇ ਦੀ ਆ, ਪੁਰਾਣੀ ਹੀ ਆ।
ਹਾਂ, ਪੁਰਾਣੀ ਬਿਲਡਿੰਗ ਹੀ ਹੈ ਇਹ, ਉੱਪਰ ਆ। ਰੈਸਟੋਰੈਂਟ 'ਚ ਪਹੁੰਚ ਕੇ ਆਰਡਰ ਹੋ ਗਿਆ ਤੇ ਆਹ ਦੇਖੋ ਵੀ ਸਭ ਤੋਂ ਪਹਿਲਾਂ ਕੀ ਆਇਆ।
ਲੱਸੀ। ਕਿੱਥੇ ਇੰਨੇ ਦਿਨਾਂ ਦਾ ਖਾਣਾ ਨਹੀਂ ਮਿਲ ਰਿਹਾ ਸੀ, ਇੰਡੀਅਨ ਫੂਡ ਨਹੀਂ ਮਿਲ ਰਿਹਾ ਸੀ, ਤੇ ਅੱਜ ਸਿੱਧੀ ਸਾਡੀ ਪੰਜਾਬ ਵਾਲੀ ਲੱਸੀ ਮਿਲ ਗਈ ਹੈ।
ਆਹੋ, ਲੱਸੀ ਆ ਗਈ ਹੈ।
ਤੇ ਉਹ ਨਾ ਸਟ੍ਰਾਅ ਦੇ ਰਿਹਾ ਸੀਗਾ।
ਹਾਂ,
ਮੈਂ ਕਿਹਾ ਭਰਾਵਾ ਲੱਸੀ ਪੀਣ ਦਾ ਸਵਾਦ ਤਾਂ ਸਿੱਧਾ ਹੀ ਪੀਣ ਵਾਲੀ ਆ, ਸਟ੍ਰਾਅ ਸਟਰੂ ਨਾਲ ਨਹੀਂ ਅਸੀਂ ਲੱਸੀ ਪੀਦੀ।
ਸਿੱਧਾ ਹੀ ਆ। ਪੀਓ ਤੁਸੀਂ ਲੱਸੀਆਂ ਤੇ ਆਪਾਂ ਇੱਧਰ ਪੀਂਦੇ ਆ ਜਿੰਜਰ ਵਾਲੇ।
ਜਿੰਜਰ ਵਾਲੇ, ਜਿੰਜਰ ਵਾਲੇ।
ਆਲੇ ਹੀ ਆ ਸਾਡੇ ਲਈ ਤਾਂ ਇਹ। ਜਿੰਜਰ ਵਾਲੇ ਦਾ ਰੰਗ ਵੀ ਬੀਅਰ ਵਰਗਾ ਹੋ ਗਿਆ। ਬਾਕੀ ਆ ਸਟਾਰਟਰ ਆ ਗਿਆ ਬਈ, ਰੋਟੀਆਂ ਤੇ ਸਬਜ਼ੀਆਂ ਵੀ ਆ ਗਈਆਂ। ਅੱਜ ਮਤਲਬ ਇਹ ਫੀਲ ਹੋਣ ਡਿਆ ਵੀ ਅਸੀਂ ਪੰਜਾਬ 'ਚ ਹੀ ਬੈਠੇ ਆ, ਕਿ ਸਾਰਾ ਕੁਝ ਉਹੀ ਫੀਲ ਆ, ਉਹੀ ਟੇਸਟ ਆ। ਇੱਕ ਆ ਨਵੀਂ ਚੀਜ਼ ਪਤਾ ਲੱਗੀ ਵੀ ਇਹ ਇਹਨਾਂ ਦਾ ਬਟਰ ਚਿਕਨ ਆ, ਜਿਹੜਾ ਮੋਤੀ ਬਟਰ ਚਿਕਨ ਦੇ ਨਾਮ ਤੋਂ ਮਸ਼ਹੂਰ ਆ। ਤੇ ਕਹਿੰਦੇ ਆ ਵੀ ਇਹਨੂੰ ਕਈ ਪਰਿਵਾਰ ਪੰਜ ਪੰਜ ਪੀੜ੍ਹੀਆਂ ਤੋਂ ਖਾ ਰਹੇ ਆ। ਮਤਲਬ ਇੰਨਾ ਇਹ ਇੱਥੋਂ ਦਾ ਪਾਪੂਲਰ ਡਿਸ਼ ਹੋ ਗਿਆ ਵੀ ਉਹ ਇਹਨੂੰ ਹੁਣ ਤੱਕ ਖਾਣ ਡਏ ਆ, ਵੀ ਉਹਨਾਂ ਦੇ ਗਾਂਹ ਬੱਚੇ ਵੀ।
ਭਾਜੀ ਕਹਿ ਰਹੇ ਸੀ ਵੱਡੇ ਵੱਡੇ ਸੈਲੀਬ੍ਰਿਟੀਜ਼ ਵੀ ਇਸ ਰੈਸਟੋਰੈਂਟ 'ਚ ਖਾ ਕੇ ਗਏ ਨੇ।
ਧਰਮਿੰਦਰ ਹੋਣੀ।
ਹਾਂਜੀ, ਦਾਰਾ ਸਿੰਘ ਹਨਾ, ਤੇ ਅੰਬਾਨੀਆਂ ਦਾ ਵੀ ਜਦੋਂ ਕਹਿੰਦੇ ਜਿਹੜੇ ਉਹ ਆਪਣੇ ਪ੍ਰਾਈਵੇਟ ਜੈਟ ਤੇ ਆਉਂਦੇ ਨਾ, ਉਹਨਾਂ ਦਾ ਖਾਣਾ ਵੀ ਇੱਥੋਂ ਹੀ ਪੈਕ ਹੋ ਕੇ ਜਾਂਦਾ ਆ।
ਬੜਾ ਤਗੜਾ ਨਾਮ ਆ ਮਤਲਬ ਮੋਤੀ ਵਾਲਿਆਂ ਦਾ।
ਡਿਨਰ ਹੋ ਗਿਆ ਜੀ ਤੇ ਹੁਣ ਆਪਣੇ ਨਾਲ ਇਸ ਹੋਟਲ ਦੇ ਮੈਨੇਜਰ ਸਾਹਿਬ ਨੇ, ਭਾਜੀ ਅਵਤਾਰ ਹੋਣੀ। ਭਾਜੀ, ਕਿਵੇਂ ਹੋ, ਠੀਕ ਹੋ?
बिल्कुल जी, ठीक जी। आपका बहुत बहुत धन्यवाद है मोती रेस्टोरेंट में, Japan में।
Thank you sir. ਔਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਭਾਜੀ?
मैं थे 3 साल हो गए जी इतने मेरे को।
ਠੀਕ ਹੈ, ਤੇ ਤੁਸੀਂ ਕਿੱਥੋਂ, ਪਿਛੋਕੜ ਕਿੱਥੋਂ ਆਪਣਾ, ਇੰਡੀਆ ਤੋਂ?
मैं इंडिया तो दिल्ली थे जी, दिल्ली में काम करता था।
ਠੀਕ ਹੈ ਜੀ, ਤੇ ਕਿਵੇਂ ਦਾ ਇੱਥੇ ਲੱਗਾ ਸਾਰਾ ਕੁਝ ਮੈਨੇਜ ਕਰਕੇ ਹੁਣ, ਕਿਵੇਂ ਵਧੀਆ ਲੱਗ ਰਿਹਾ?
हाँ, ठीक ही लग रहा है। हाँ जी, हाँ जी।
ਕਾਫੀ ਚਰਚੇ ਸੁਣੇ ਤੁਹਾਡੇ ਇਸ ਹੋਟਲ ਦੇ ਵੀ ਬੜਾ ਪੁਰਾਣਾ ਹੈ, 1978 ਤੇ ਬੜੇ ਵੱਡੇ ਵੱਡੇ ਸੈਲੀਬ੍ਰਿਟੀ ਆਉਂਦੇ।
हाँ जी, हाँ जी।
ਦੱਸੋ ਕੁਝ ਕਿੱਸਾ ਸੁਣਾਓ ਕੋਈ।
जी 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 जी। हाँ जी, ये इत्थे मतलब पहले धर्मेंद्र जी हो गए, शत्रुघ्न सिन्हा जी हो गए, जितने भी पुराने सेलिब्रिटी है इत्थे गए, खा के गए, उनको बड़ा अच्छा लगा।
ਓਕੇ।
जैसे इधर में हमारा मोती बटर चिकन बहुत पॉपुलर है।
ਹਾਂ, ਦੱਸ ਰਹੇ ਸੀ ਭਾਜੀ।
हाँ जी, हाँ जी, हाँ जी। तो मतलब जैसे पुराने कम से कम 4 से 5 पीढ़ी के लोग इधर पहले आए, फिर उनके मतलब बच्चे आए, बच्चे के बच्चे आए, वो लोग मतलब काफ़ी इंजॉय करते हैं हमारे यहाँ पे बटर चिकन या नान करी वगैरह करें।
ਓਕੇ। ਸਹੀ ਹੈ। ਕਹਿੰਦੇ ਅੰਬਾਨੀਆਂ ਨੂੰ ਵੀ ਇੱਥੋਂ ਹੀ ਜਾਂਦਾ ਜਦੋਂ ਅੰਬਾਨੀ ਆਉਂਦੇ।
हाँ जी, हाँ जी। जब भी अंबानी जापान में किसी भी काम से इत्थे आता है, कोई मीटिंग या कुछ भी, तो उनका इत्थे से खाना उनका जाता है, हमारे यहाँ से डिलीवरी होके जाता है।
ਅੱਛਾ।
तो उनकी जो वाइफ है उनको यहाँ के पराठे बड़े पसंद हैं।
ਆਹ ਕਿਆ ਬਾਤਾਂ!
साथ में, हाँ जी, हाँ जी, हाँ जी। तो उनको
ਮਤਲਬ ਪਰੌਂਠਾ, ਪੰਜਾਬ ਦਾ ਪਰੌਂਠਾ ਪਸੰਦ ਆ, ਹੈਂ?
बिल्कुल बिल्कुल, पंजाब का पराठा उन लोगों को पसंद है।
ਸਹੀ ਹੈ ਜੀ।
तो बाकी उनका सारा खाना इत्थे से हम भेजते हैं, पूरा उनका प्रॉपर मील जो होता है।
ਸਹੀ ਹੈ।
वो लोग वेजिटेरियन है, तो स्पेशली उनके लिए हम स्पेशली अलग से क्रिएट करके उनके लिए खाना बनाते हैं।
ਓਕੇ।
और वो डिलीवर।
ਅੱਛਾ, ਅੰਬਾਨੀ ਵੈਜੀਟੇਰੀਅਨ ਨੇ?
हाँ, वो जी वेजिटेरियन है।
ਓਕੇ ਓਕੇ ਓਕੇ, ਠੀਕ ਹੈ ਜੀ।
हाँ जी, हाँ जी।
ਚਲੋ ਬਹੁਤ ਵਧੀਆ, ਤੁਸੀਂ ਹੋਰ ਤਰੱਕੀਆਂ ਕਰੋ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
बाकी सर सिर्फ जापान में 3 साल से हैं, पर इस कंपनी के साथ ये कम से कम 20 साल से जुड़े हुए हैं।
हाँ।
जो हमारे ऑनर हैं उनके साथ इनका 20 साल से रिश्ता है।
जी जी।
तो ये अलग अलग कंट्रियों में कर चुके हैं, वो सीक्रेट बात है।
ਅੱਛਾ।
पर इनको जापान लाया गया है एक मैनेजर की रैंक पे।
ਹਾਂ ਹਾਂ। ਜੀ।
जो हम मेरे को जापान में 15 साल हो गए हैं, पर ये हमारे सर हैं कि ये मैनेजर की रैंक पे आए हैं और ये 3 साल से हैं, पर नहीं, ये हमारी जो हमारे ऑनर है उनके साथ पिछले 20 साल से है।
ਹਾਂ ਹਾਂ ਹਾਂ। ਜੀ ਜੀ। ਹੂੰ। ਓਕੇ ਓਕੇ ਓਕੇ, ਮਤਲਬ ਤੁਹਾਡਾ ਪੁਰਾਣਾ ਨਾਤਾ ਹੈ ਮੈਨੇਜਰ ਤੁਹਾਡੇ ਮਾਲਕਾਂ ਦੇ ਨਾਲ।
हाँ जी, हाँ जी, मालिक के साथ पुराना था जी।
ਠੀਕ ਹੈ ਜੀ, ਚਲੋ ਬਹੁਤ ਵਧੀਆ। ਇਹ ਨਾਤਾ ਮੈਂ ਕਹਿੰਦਾ ਤਾਂ ਉਮਰ ਤੁਹਾਡਾ ਚੱਲਦਾ ਰਹੇ ਤੇ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਬੁਲੰਦੀਆਂ ਤੇ ਪਹੁੰਚਾਵੇ।
जी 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 जी, बिल्कुल परवाह।
ਵਧੀਆ ਲੱਗਾ ਸਾਨੂੰ ਖਾ ਪੀ ਕੇ ਵੀ, ਤੁਹਾਨੂੰ ਮਿਲ ਕੇ ਵੀ। Thank you so much.
धन्यवाद, thank you ji, thank you.
ਇਹਨਾਂ ਦਾ ਹੁਣ ਕਲੋਜ਼ਿੰਗ ਟਾਈਮ ਆ, ਕਿਉਂਕਿ ਟਾਈਮ ਹੋ ਗਿਆ ਕਾਫੀ, ਤੇ ਇਸ ਕਰਕੇ ਹੁਣ ਇਹ ਛੁੱਟੀ ਕਰ ਰਹੇ ਨੇ ਅੱਜ ਵਾਸਤੇ। ਭਾਵੇਂ ਵੱਜ ਗਏ 10, ਪਰ ਬਾਹਰ ਦਾ ਮਾਹੌਲ ਉਵੇਂ ਦਾ ਉਵੇਂ ਹੀ ਆ ਜਿਵੇਂ ਦਾ ਛੱਡ ਕੇ ਗਏ ਸੀ।
ਹਾਂਜੀ,
ਰੌਣਕਾਂ ਉਂਝ ਹੀ ਨੇ।
ਸਹੀ ਗੱਲ ਹੈ।
ਤੇ ਇਹ ਰਾਤ ਨੂੰ ਜਾਗਣ ਵਾਲਾ ਸ਼ਹਿਰ ਆ Tokyo.
ਮੈਨੂੰ ਲੱਗਦਾ ਇੱਥੇ ਲੋਕ ਨਿਕਲਦੇ ਹੀ ਰਾਤ ਨੂੰ ਆ ਘੁੰਮਣ ਨੂੰ, ਹਨਾ?
ਹਾਂਜੀ। ਇਧਰਲੇ ਪਾਸੇ ਰੁਪੰਗੀ ਸਟੇਸ਼ਨ ਆ, ਕਹਿੰਦੇ ਆ ਕਿ ਰੁਪੰਗੀ Tokyo ਦਾ ਦਿਲ ਆ।
ਹਾਂ, ਰੁਪੰਗੀ ਸਟੇਸ਼ਨ। ਤੇ ਆ ਨਾਲ ਹੀ ਇੱਧਰ ਹੋਟਲ ਸੀਗਾ ਤੇ ਆਹ ਸਟੇਸ਼ਨ 2 ਫਲੋਰ ਥੱਲੇ ਕਹਿੰਦੇ, ਮਤਲਬ ਟ੍ਰੇਨ ਦੀ ਜਿਹੜੀ ਲਾਈਨ ਹੈ ਨਾ ਇਹਦੇ 'ਚ 2 ਫਲੋਰ ਥੱਲੇ ਚੱਲਦੀ ਏ।
ਹਾਂਜੀ। ਹਾਂਜੀ ਹਾਂਜੀ, 2 ਫਲੋਰ ਥੱਲੇ ਆ। ਥੱਲੇ ਤੱਕ, ਥੱਲਿਓਂ ਚੱਲਦੀ ਹੈ।
ਤੁਸੀਂ ਹਿਸਾਬ ਲਾ ਲਓ ਵੀ ਇੱਥੇ ਆ ਥੱਲੇ ਟ੍ਰੇਨ ਦੀਆਂ ਲਾਈਨਾਂ ਨੇ ਤੇ ਉੱਤੇ ਸ਼ਹਿਰ ਵਿਛਿਆ ਪਿਆ।
ਹਾਂਜੀ। ਕਿਤੇ ਆਪਾਂ ਉੱਥੇ ਦੇਖਿਆ ਸੀ ਹੀਰੋਸ਼ੀਮਾ 'ਚ ਸੈਕਿੰਡ ਥਰਡ ਫਲੋਰ ਤੇ ਚੱਲਣ ਰਹੀ ਸੀ, ਤੇ ਇੱਥੇ ਗਰਾਊਂਡ ਤੇ ਆ, ਥੱਲੇ ਜਾ ਕੇ।
ਹਾਂ, ਆਹੋ, ਥੱਲੇ ਚੱਲ ਰਹੀ ਆ। ਉੱਪਰ ਦੇਖ ਲਓ ਕਿੰਨਾ ਤਕੜਾ ਫੜੀਸ਼ਨ ਭਰਿਆ ਪਿਆ ਵੀ ਥੱਲੇ ਨੂੰ ਕੁਝ ਬਹਿੰਦਾ ਨਹੀਂ ਆ।
ਹਾਂਜੀ।
ਐਡੀਆਂ ਐਡੀਆਂ ਤਕੜੀਆਂ ਇਮਾਰਤਾਂ ਨੇ ਉੱਪਰ ਜਾਂ ਸੜਕਾਂ ਨੇ ਭਾਰ ਆ। ਆਤਿਆ ਕਰਾਈ ਬਈ ਇਹਨਾਂ ਨੇ। ਇਹ ਜਿਹੜੇ ਇਲਾਕੇ 'ਚੋਂ ਆਪਾਂ ਤੁਰੇ ਜਾ ਰਹੇ ਹਾਂ ਰੁਪੰਗੀ ਵਾਲੇ 'ਚੋਂ, ਇਹ ਐਸ਼ ਪ੍ਰਸਤੀ ਕਰਨ ਵਾਲਾ।
ਹਾਂਜੀ।
ਇੱਥੇ ਪੱਬ ਨੇ, ਕਲੱਬ ਨੇ, ਮਤਲਬ ਫੋਰਨਰ ਜਿਹੜੇ ਆ ਬਾਹਲਾ ਇੱਥੇ ਆ ਕੇ ਇੰਜੋਏ ਕਰਦੇ ਆ।
ਕਲੱਬ ਨੇ ਜ਼ਿਆਦਾ, ਹਾਂਜੀ, ਇੱਥੇ ਹੀ ਦੇਖਣ ਨੂੰ ਮਿਲਦੇ ਆ।
ਹਾਂ, ਤੇ ਹੁਣ ਆਪਾਂ ਪਹੁੰਚ ਗਏ ਆ। ਆਹ ਲਾਈਟਨਿੰਗ ਕੀਤੀ ਹੈ ਕਹਿੰਦੇ ਨਵੇਂ ਸਾਲ ਲਈ ਇੱਧਰ।
ਉਹ ਵੇਖਣ ਆਏ ਆ।
ਤੇ ਆਹ ਉੱਪਰ ਦੇਖੋ ਫੌਜੀ ਫਿਲਮ। ਇਹ ਪਹਿਲਾਂ ਇਹ ਬਹੁਤ ਆਮ ਹੁੰਦਾ ਸੀਗਾ, ਹੁਣ ਵੀ ਖੈਰ ਕਿਤੇ ਕਿਤੇ ਆਪਾਂ ਨੂੰ ਦਿਖ ਜੂ। ਆਪਣੇ ਸਾਰੀਆਂ ਫਿਲਮਾਂ ਇਹਨਾਂ ਨਾਲ ਸ਼ੂਟ ਹੁੰਦੀਆਂ ਸੀ, ਜਿਹੜੇ ਮੋਢਿਆਂ ਤੇ ਕੈਮਰੇ ਟੰਗੇ ਹੁੰਦੇ ਹੁੰਦੇ ਸੀ ਨਾ ਪਹਿਲਾਂ ਕੈਮਰਾਮੈਨਾਂ ਨੇ ਵਿਆਹਾਂ ਤੇ, ਉਹ ਇਸ ਬ੍ਰਾਂਡ ਦੇ ਆ।
ਹਾਂਜੀ ਹਾਂਜੀ।
ਤੇ ਉਹ ਆਹ ਬ੍ਰਾਂਡ ਵਾਲਿਆਂ ਦਾ ਮੈਨੂੰ ਲੱਗਦਾ ਆਹ ਸਾਰਾ ਤਾਮਾ ਜਾਂ ਮਾਵਾ ਬਿਲਡਿੰਗ ਹੀ ਆ।
ਜੀ। ਜੀ।
ਚੰਗੀ ਸਫਾਈ ਆ Tokyo ਦੇ ਵਿੱਚ ਵੀ। ਖੈਰ ਇਹ ਤਾਂ ਰਾਜਧਾਨੀ, ਇੱਥੇ ਤਾਂ ਹੋਣੀ ਚਾਹੀਦੀ ਆ।
ਬਿਲਕੁਲ।
ਇਮਾਰਤਾਂ ਪਰ ਬਹੁਤ ਉੱਚੀਆਂ ਉੱਚੀਆਂ ਬਈ, ਧੌਣ ਨੂੰ ਵਲ ਪੈਣ ਵਾਲਾ ਕੰਮ ਆ, ਜਿਵੇਂ ਉਹ ਡਾਇਲੋਗ ਆ ਕਿਸੇ ਫਿਲਮ ਦਾ, ਤਾਂ ਉਹਨੂੰ ਵੇਖਦੇ ਆ।
IT sector ਜ਼ਿਆਦਾ ਨਾ ਇੱਥੇ।
ਬਿਲਕੁਲ ਜੀ, IT sector ਜ਼ਿਆਦਾ ਹੈ। ਤੇ ਜਿੰਨੇ ਵੀ ਆਪਣੇ ਕਹਿੰਦੇ ਵੀ ਸਾਊਥ ਹਲ ਦੇ ਬੰਦੇ ਆ ਨਾ, ਉਹ ਇੱਥੇ ਆਈਟੀਜ਼ ਦੇ ਵਿੱਚ ਉਹਨਾਂ ਦੀਆਂ ਵੱਡੀਆਂ ਜੌਬਸ ਨੇ ਤੇ ਮੋਟੀਆਂ ਤਨਖਾਹਾਂ, ਕਿਉਂਕਿ ਤੁਹਾਨੂੰ ਵੀ ਪਤਾ ਵੀ IT sector ਦੇ ਵਿੱਚ ਆਪਣੇ ਵਾਲੇ ਮੁਲਕਾਂ ਦੇ ਵਿੱਚ ਹੀ ਬਹੁਤ ਵਧੀਆ ਪੈਸਾ ਮਿਲਦਾ, ਤੇ ਇਹ ਤਾਂ ਫਿਰ ਜਾਪਾਨ ਆ,
ਹਾਂਜੀ। ਜੀ। ਹੂੰ। ਹਾਂਜੀ। ਬਾਹਰਲੇ ਮੁਲਕਾਂ ਜਿੱਥੇ ਟੈਕਨੋਲੋਜੀ ਦਾ ਜਿੱਥੇ ਗੜ੍ਹ ਵਾ, ਉੱਥੇ ਕਿੰਨਾ ਹੋਊਗਾ।
ਬਿਲਕੁਲ ਗੜ੍ਹ ਆ ਜੀ। ਆਹ ਬੜਾ ਕਮਾਲ ਦਾ ਢਾਂਚਾ, ਪਾਈਪਸ ਜਿਹਨਾਂ ਦਾ ਸ਼ੁਰੂ ਕੀਤਾ।
ਮਜ਼ਬੂਤੀ ਬਹੁਤ ਆ ਬਿਲਡਿੰਗਸ ਦੀ।
ਕਿਉਂਕਿ ਇੱਥੇ ਦੇਖ ਲਓ ਵੀ ਰੈਕਟਰ ਪੈਮਾਨੇ ਤੇ ਕਿੰਨਾ ਕਿੰਨਾ ਵੱਡਾ ਭੂਚਾਲ ਆਉਂਦਾ ਤੇ ਤਕਰੀਬਨ ਰੋਜ਼ਾਨਾ ਕਹਿੰਦੇ ਝਟਕੇ ਲੱਗਦੇ ਵੀ ਰਹਿੰਦੇ ਆ, ਪਰ ਇਮਾਰਤਾਂ ਨੂੰ ਕੁਝ ਨਹੀਂ ਹੁੰਦਾ ਕਿਉਂਕਿ ਇਹਨਾਂ ਨੇ ਬਣਾਇਆ ਹੀ ਉਸ ਹਿਸਾਬ ਨਾਲ ਹੁੰਦਾ ਬੇਸਾਂ ਨੂੰ ਤਾਂ ਤੱਕ ਸਟਰਕਚਰ ਵੀ ਉਹਨਾਂ ਨੂੰ ਭੂਚਾਲ ਦੇ ਝਟਕੇ ਕੁਝ ਕਰ ਨਾ ਸਕਣ। ਜਿੱਥੇ Hachiko dog ਦਾ ਬੁੱਤ ਲੱਗਿਆ ਤਾਂਬੇ ਦਾ, ਅਸੀਂ ਫਿਰ ਉੱਥੇ ਆ ਗਏ ਆ।
ਹਾਂਜੀ, ਇਹਦੇ ਨਾਂ ਤੋਂ ਹੀ ਸਟੇਸ਼ਨ ਵੀ ਆ।
ਹਾਂ,
ਤੇ ਇਹ ਇੱਕ ਵਫਾਦਾਰ ਕੁੱਤਾ ਸੀ ਜਿਹੜਾ ਆਪਣੇ ਮਾਲਕ ਦੇ ਲਈ ਇੱਥੇ 10 ਸਾਲ ਵੇਟ ਕਰਦਾ ਰਿਹਾ।
ਬਿਲਕੁਲ, ਪ੍ਰੋਫੈਸਰ ਯੂਐਨਓ ਉਹਨਾਂ ਦਾ ਨਾਮ ਸੀਗਾ।
ਯੂਐਨਓ। ਹਾਂਜੀ।
ਤੇ ਇਹਦਾ ਜਨਮ 1923 23 ਚ ਹੋਇਆ ਸੀ ਕੁੱਤੇ ਦਾ।
23 ਦੇ ਵਿੱਚ ਹੋਇਆ ਸੀਗਾ, 23 ਚ, ਹਾਂਜੀ। ਤੇ ਉਹਨਾਂ ਨੇ, ਪ੍ਰੋਫੈਸਰ ਯੂਐਨਓ ਨੇ ਇਹਨੂੰ ਗੋਦ ਲਿਆ ਸੀਗਾ ਤੇ ਉਹ ਰੋਜ਼ ਹੀ ਸ਼ਿਬੂਆ ਸਟੇਸ਼ਨ ਤੇ ਉਹਨਾਂ ਨੂੰ ਛੱਡਣ ਦੇ ਲਈ ਆਉਂਦਾ ਸੀਗਾ।
ਲੈਣ ਵੀ ਆਉਂਦਾ ਸੀ।
ਤੇ ਇੱਕ ਦਿਨ ਅਚਾਨਕ ਉਹਨਾਂ ਦੀ ਮੌਤ ਹੋ ਜਾਂਦੀ ਆ ਤੇ ਜਦੋਂ ਇਹ ਸਟੇਸ਼ਨ ਤੇ ਆਉਂਦਾ ਆ ਤੇ ਉਹ ਨਹੀਂ ਆਉਂਦੇ, ਤੇ ਲਗਾਤਾਰ ਹੀ 10 ਸਾਲ ਆਉਂਦਾ ਰਹਿੰਦਾ ਆ, ਵੇਟ ਕਰਦਾ ਆਪਣੇ ਮਾਲਕ ਦੀ।
ਜੀ।
ਇੰਨੀ ਜ਼ਿਆਦਾ ਵਫਾਦਾਰੀ ਆ ਆਪਣੇ ਮਾਲਕ ਦੇ ਪ੍ਰਤੀ ਇਹਦੀ।
ਤੇ 1935 ਚ ਫੇਰ ਕੁੱਤਾ ਵੀ ਪੂਰਾ ਹੋ ਜਾਂਦਾ।
ਹਾਂਜੀ।
ਤੇ ਇਹਦੀ ਵਫਾਦਾਰੀ ਕਰਕੇ ਇਹਨੂੰ 1934 ਦੇ ਵਿੱਚ
34 ਦੇ ਵਿੱਚ ਹੀ ਇਹਦੇ ਹੁੰਦਿਆਂ ਹੁੰਦੇ ਇੱਥੇ ਬੁੱਤ ਲਗਾ ਦਿੱਤਾ ਗਿਆ ਸੀਗਾ, ਪਰ ਉਹ ਡਿਸਟਰੋਏ ਹੋ ਗਿਆ ਸੀਗਾ। ਬਾਅਦ ਦੇ ਵਿੱਚ ਫਿਰ ਦੁਬਾਰਾ ਲਗਾਇਆ ਗਿਆ ਸੀਗਾ।
ਕਮਾਲ ਆ ਬਈ, ਜਾਨਵਰ ਇਹ ਵੈਸੇ ਵੀ ਦਰਵੇਸ਼ ਬੜੇ ਉਹ ਵਫਾਦਾਰ ਹੁੰਦੇ ਆ ਨਾ।
ਹਾਂਜੀ।
ਅਨੰਦ ਆਹ ਕਾਕੇ ਨੂੰ ਵੇਖ ਕੇ ਖੁਸ਼ ਹੋਈ ਜਾਂਦੀ ਹੈ।
<laughs> ਉਹ ਵੀ ਦੇਖ ਰਿਹਾ ਹੈਰਾਨੀ ਨਾਲ।
ਚਲੋ ਆ ਜਾਓ ਹੁਣ ਉਹ Shibuya Crossing
Shibuya Crossing ਵੀ ਕਰ ਲਈਏ ਇੱਕ ਵਾਰ।
ਉੱਥੋਂ ਲੰਘਦੇ ਆ। ਹੁਣ ਥੋੜਾ ਜਿਹਾ ਰਸ਼ ਘਟ ਗਿਆ ਅੱਗੇ ਨਾਲੋਂ।
ਹਾਂਜੀ, ਪਹਿਲਾਂ ਜ਼ਿਆਦਾ ਸੀ ਕਿਉਂਕਿ ਟਾਈਮ ਵੀ ਤਾਂ ਦੇਖੋ ਨਾ ਕਿੰਨਾ ਹੋ ਗਿਆ, 11 ਵੱਜ ਗਏ ਨੇ।
ਹਾਂਜੀ ਜੀ, ਪਰ ਹਰਲੇ ਵੀ ਫਿਰ ਵੀ ਉਸ ਹਿਸਾਬ ਨਾਲ ਰਸ਼ ਕਿੰਨਾ,
11 ਦੇ ਹਿਸਾਬ ਨਾਲ ਕਾਫੀ ਰਸ਼ ਹੈ।
ਆਲੇ ਦੁਆਲੇ ਨੂੰ ਕਿੰਨੀਆਂ ਕ੍ਰਾਸਿੰਗਾਂ ਹੁੰਦੀਆਂ। ਸਿੱਧੇ ਲੰਘ ਚੱਲਦੇ ਆ।
ਹਾਂਜੀ, ਸਿੱਧੇ ਲੰਘ ਕੇ ਫਿਰ ਵਾਪਸ ਆਵਾਂਗੇ ਇੱਧਰ।
ਆਹੋ। ਲਓ ਜੀ, ਇਤਿਹਾਸ 'ਚ ਦਰਜ ਹੋ ਗਿਆ, ਅਸੀਂ ਵੀ Shibuya Crossing ਕਰ ਲਈ ਆ।
<laughs>
ਦੁਨੀਆ ਦੀ ਸਭ ਤੋਂ ਵੱਡੀ ਕ੍ਰਾਸਿੰਗ
Shibuya Crossing.
Shibuya Crossing, 3000 ਬੰਦਾ ਇਕੱਠਾ ਲੰਘਦਾ। ਤੇ 1973 ਦੇ ਵਿੱਚ ਇਹ ਵਾਲਾ ਚੌਂਕ ਬਣਾਇਆ ਗਿਆ ਸੀ, ਇਹ ਵਾਲੀ ਕ੍ਰਾਸਿੰਗ ਬਣਾਈ ਗਈ ਸੀਗੀ।
ਹਾਂਜੀ। ਲਓ ਜੀ, ਹੁਣ ਇੱਥੇ ਵੇਟ ਕਰਦੇ ਆ, ਫਿਰ ਵਾਪਸ ਉੱਧਰ ਨੂੰ ਜਾਵਾਂਗੇ।
ਆਹੋ, ਤਾਂ ਸਾਹਮਣੇ ਸਟਾਰਬਕ ਤੇ ਹੋਰ ਬੜਾ ਕੁਛ ਆ ਇਹਦੇ ਅੰਦਰ। ਇਹ ਬਿਲਡਿੰਗਾਂ ਜਿੰਨੀਆਂ ਉੱਪਰ ਨੂੰ ਆ, ਉਸੇ ਤਰ੍ਹਾਂ ਇਹਨਾਂ ਦੇ ਬੇਸ ਵੀ ਬੜੇ ਡੂੰਘੇ ਆ, ਭੁਚਾਲਾਂ ਤੋਂ ਫੇਰ ਹੀ ਬਚਾਅ ਹੋਣਾ ਇਹਨਾਂ ਦਾ।
ਮਜ਼ਬੂਤ ਨੇ। ਹਾਂਜੀ।
ਤੇ ਆ ਦੇਖੋ ਫਿਰ ਟ੍ਰੈਫਿਕ ਤੁਰ ਪਿਆ। ਮਤਲਬ ਇਹ ਵਾਲਾ ਚੌਂਕ ਨਾ ਸਭ ਤੋਂ ਸੋਹਣਾ ਚੌਂਕ ਆ Tokyo ਦਾ, ਜਾਪਾਨ ਦਾ। ਹਾਂਜੀ, ਚੱਲੀਏ ਵਾਪਸ, ਹੋ ਗਈ ਹਰੀ ਫਿਰ।
ਆ ਜਾਓ, ਆ ਜਾਓ, ਆ ਜਾਓ,
ਚਲੋ ਚਲੋ, ਪੈ ਗਿਆ ਗਾਹ, ਪੈ ਗਿਆ ਗਾਹ।
ਸਾਰੇ ਪਾਸੇ ਦਿਖਾ ਦਿਓ।
ਕਈ ਤਾਂ ਆਪਣੇ ਵਰਗੇ ਉਦਾਂ ਹੀ ਚਾਅ ਦੇ ਵਿੱਚ ਹੀ ਇੱਧਰ ਉੱਧਰ ਨੂੰ ਪੂਰਾ ਘੁੰਮੀ ਜਾਂਦੇ ਹੋਣੇ ਆ ਨਾ।
ਟੂਰਿਸਟ ਤਾਂ ਵੈਸੇ ਇਸੇ ਲਈ ਆਉਂਦੇ ਆ ਨਾ ਇੱਥੇ ਕ੍ਰਾਸ ਕਰਨ ਲਈ।
ਹਾਂ, ਸਹੀ ਗੱਲ ਆ।
ਹੋ ਗਈ ਗ੍ਰੀਨ, ਰੈੱਡ ਹੋ ਗਈ ਸੱਚ।
ਲਓ ਜੀ, ਨਾਲ ਹੀ ਟ੍ਰੈਫਿਕ ਨਿਕਲ ਪਿਆ ਆ, ਪੂਰਾ ਫਿਰ ਚੌਂਕ ਖਾਲੀ ਹੋ ਗਿਆ।
ਬੜਾ ਵਧੀਆ ਰੂਲ ਦੇ ਨਾਲ ਹੋ ਰਿਹਾ ਵੈਸੇ ਸਾਰਾ, ਡਿਸਪਲਿਨ ਦੇ ਵਿੱਚ ਨਾ।
ਹਾਂਜੀ, ਇਹ ਨਹੀਂ ਕਿ ਵੱਡਾ ਚੌਂਕ ਆ ਤੇ ਕਿੱਦਾਂ ਕ੍ਰਾਸ ਕਰਕੇ ਜਾਣਾ ਆ, ਕਿਉਂਕਿ ਵੈਸੇ ਵੀ ਇੱਥੇ ਤਾਂ ਪੈਦਲ ਚੱਲਣ ਵਾਲਿਆਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ, ਕਿਉਂਕਿ ਲਾਈਟ ਵੱਖਰੀ ਹੈ।
ਬਿਲਕੁਲ, ਦਸੰਬਰ 2025 ਦੀ Shibuya Crossing ਅਸੀਂ ਕਰ ਰਹੇ ਹਾਂ। ਇਹ ਉਹ ਸਾਹਮਣੇ ਡਿਸਪਲੇ ਤੇ ਆ ਰਿਹਾ।
ਸਾਡੇ ਵੀ ਚੇਤਿਆਂ 'ਚ ਰਹੂਗੀ ਇਹ।
ਆਹੋ।
ਉਧਰ ਟ੍ਰੇਨ ਵੀ ਜਾ ਰਹੀ ਆ।
ਜੀ, ਇਹ ਆਪਣੀ ਉਸੇ ਲਾਈਨ ਵਾਲੀ ਹੈ, ਇਸੇ ਤੋਂ ਹੀ ਆਪਾਂ ਵਾਪਸ ਜਾਣਾ ਹੁਣ।
ਹਾਂਜੀ।
JR line ਤੋਂ। ਆਹ ਨਜ਼ਾਰੇ ਹੋਰ ਦੁੱਗਣੇ ਹੋ ਜਾਂਦੇ ਆ ਹੈਪੀ ਭਾਜੀ ਵਰਗੇ ਬੰਦਿਆਂ ਨੂੰ ਮਿਲ ਕੇ। Thank you ਭਾਜੀ ਸੋ ਮੱਚ।
Thank you ਵੀਰੇ, thank you.
ਇਹ ਸ਼ਾਮ Tokyo ਦੀ ਯਾਦ ਰਹੇਗੀ ਜਿਹੜੀ ਤੁਸੀਂ ਸਾਡੇ ਨਾਮ ਕੀਤੀ ਅੱਜ।
ਨਹੀਂ, ਵੀਰੇ, ਤਾਂ ਆਹੀ ਗੱਲ, ਮੈਨੂੰ ਵੀ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਮਿਹਰਬਾਨੀ।
ਤੇ ਅਸੀਂ ਥੋੜਾ ਤੁਹਾਨੂੰ ਘੱਟ ਟਾਈਮ ਦਿੱਤਾ ਏ ਸਾਡੇ ਵੱਲੋਂ ਵੀ ਐਟ ਅ ਟਾਈਮ ਸਾਨੂੰ ਬੁਲਾਇਆ ਸੀ ਤੇ ਡਿਊਟੀ ਟਾਈਮ ਤੋਂ ਉਸੇ ਟਾਈਮ ਹੀ ਆ ਗਏ ਆ।
ਨਹੀਂ, ਬਹੁਤ ਵਧੀਆ ਟਾਈਮ ਦਿੱਤਾ ਤੁਸੀਂ।
ਨਹੀਂ, ਇਹ ਤਾਂ ਥੋੜਾ ਲੇਟ ਵੀ ਹੋ ਗਿਆ, ਉਹਦੇ ਲਈ ਮਾਫੀ ਆ।
ਸਾਡੇ ਜਗਜੀਤ ਭਾਈ ਦੀ ਸ਼ਾਬਾਸ਼ ਹੈ, ਜਿਨ੍ਹਾਂ ਨੇ ਮੈਨੂੰ 2 ਘੰਟੇ ਪਹਿਲਾਂ ਛੁੱਟੀ ਦੇ ਦਿੱਤੀ ਕਿ ਜਾ ਜਾ, ਚਲਾ ਜਾ ਹੈਪੀ, ਕੋਈ ਗੱਲ ਨਹੀਂ।
ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਠੀਕ ਆ ਜੀ, ਫਿਰ ਮਿਲਦੇ ਆ ਅਗਲੀ ਵਾਰ ਛੇਤੀ ਆਪਾਂ।
Okay, thank you ਵੀਰੇ,
ਠੀਕ ਆ ਭਾਜੀ,
ਹਾਂਜੀ,
thank you Bhai,
thank you so much.
ਠੀਕ ਹੈ ਜੀ,
thank you.
Okay ਜੀ, ਬਾਏ ਬਾਏ।
ਸ਼ੁਕਰੀਆ ਭਾਜੀ।
ਆਓ ਜੀ, ਆਪਾਂ ਵੀ ਆਪਣੇ ਸਟੇਸ਼ਨ ਵਾਲੇ ਪਾਸੇ ਨੂੰ ਚੱਲੀਏ। ਤੇ ਇਹ Shibuya Crossing ਜਿਹੜੀ ਆ, Shibuya Crossing, ਇਹ ਸਿੰਬਲਾਈਜ਼ ਕਰਦੀ ਆ ਐਨਰਜੀ। ਇੱਥੋਂ ਪਤਾ ਲੱਗਦਾ ਵੀ Tokyo 'ਚ ਕਿੰਨੀ ਐਨਰਜੀ ਆ।
ਹਾਂਜੀ,
ਸੋ ਇਹ ਆਪਾਂ ਵੇਖੀ, ਇਤਿਹਾਸਕ ਪਲ ਸੀਗੇ ਇੱਕ ਤਰ੍ਹਾਂ ਦੇ, ਹਨਾ, ਵੀ ਇੱਕੋ ਦਮ ਇੰਨੇ ਕਦਮ ਉੱਥੋਂ ਦੀ ਲੰਘਦੇ ਆ।
ਸਹੀ ਗੱਲ ਹੈ ਜੀ, ਲੰਘਦੇ ਨੇ।
ਆਓ ਜੀ, ਸ਼ਿਬੂਆ ਸਟੇਸ਼ਨ ਦੀ
ਇਸ ਸਟੇਸ਼ਨ 'ਤੇ ਕੰਮ ਚੱਲੀ ਜਾਂਦਾ ਕੰਸਟਰਕਸ਼ਨ ਦਾ, ਹੋ ਸਕਦਾ ਰੈਨੋਵੇਸ਼ਨ ਹੁੰਦੀ ਹੋਵੇ, ਪਰ ਸਟੇਸ਼ਨ ਉਹਨਾਂ ਨੇ ਬੰਦ ਨਹੀਂ ਕੀਤਾ, ਨਾ ਹੀ ਰਾਹ ਡਿਵਰਟ ਕੀਤਾ, ਸਗੋਂ ਥੋੜ੍ਹੀ ਜਿਹੀ ਬੈਰੀਕੇਡਿੰਗ ਕਰਤੀ ਹੈ, ਜਿਹਦੇ ਨਾਲ ਡਿਵਰਜਨ ਜ਼ਰੂਰ ਹੋ ਗਿਆ।
ਹਾਂਜੀ, ਸਾਰਾ ਕੁਝ ਨਾਲੋਂ ਨਾਲ ਚੱਲੀ ਜਾ ਰਿਹਾ।
ਚੱਲੀ ਜਾ ਰਿਹਾ ਬਿਲਕੁਲ। ਆਹ ਦੁਕਾਨਾਂ ਵਾਲਿਆਂ ਨੇ ਜਿੰਨਾ ਵੀ ਕਚਰਾ ਆ, ਗਾਰਬੇਜ ਸਾਰਾ ਕੱਢ ਕੇ ਬਾਹਰ ਐਵੇਂ ਰੱਖਤਾ। ਤੇ ਮੈਨੂੰ ਲੱਗਦਾ ਵੀ ਹੁਣ ਸਰਕਾਰੀ ਗੱਡੀਆਂ ਆਈਆਂ ਆਉਣਗੀਆਂ ਤੇ ਸਾਰਾ ਕੁਝ ਚੱਕ ਕੇ ਲੈ ਜਾਣਗੀਆਂ, ਹਨਾ। ਹਾਲੇ ਵੀ ਲੋਕ ਤੁਰੇ ਫਿਰਦੇ ਆ।
ਹੂੰ।
11:30 ਹੋਣ ਵਾਲੇ ਤਕਰੀਬਨ। ਟੂਰਿਸਟ ਹੀ ਹੁੰਦੇ ਨੇ ਇੱਥੇ, ਕੀ ਆ ਲੋਕਲ ਵੀ ਵਿੱਚੋਂ ਵਿੱਚੋਂ ਕਿਤੇ ਕਿਤੇ ਦਿਖ ਜਾਂਦੇ ਆ।
ਇਹ ਸ਼ਹਿਰ ਦੀ ਰਾਤ ਦੀ ਲਾਈਫ ਆ।
ਹਾਂ, ਤੇ ਬਾਕੀ ਇਹ ਜਿਹੜਾ ਮੁਲਕ ਆ, ਇਹ ਇਕੱਲਾ ਇਹ ਨਹੀਂ ਵੀ ਇੱਥੇ Tokyo ਸ਼ਹਿਰ ਹੀ ਹੈ, ਪੂਰਾ ਮੁਲਕ ਹੀ ਬੜਾ ਸੇਫ ਆ ਹਰੇਕ ਬੰਦੇ ਲਈ।
ਹਾਂਜੀ।
ਈਵਨ ਬੀਬੀਆਂ ਜ਼ਿਆਦਾ ਸਿਕਿਉਰ ਆ ਕਹਿੰਦੇ ਇੱਥੇ, ਰਾਤ ਨੂੰ ਕਿਤੇ ਵੀ ਆ ਜਾ ਸਕਦੀਆਂ ਉਹ, ਕੋਈ ਵੀ ਇੱਥੇ 19 21 ਨਹੀਂ ਹੁੰਦੀ।
ਜੀ।
ਸੋ ਤਾਂ ਕਰਕੇ
ਕਹਿੰਦੇ ਕਿ ਕਾਨੂੰਨ ਬਹੁਤ ਸਖਤ ਵਾ।
ਹਾਂ, ਕਾਨੂੰਨ ਵੀ ਸਖਤ ਆ ਤੇ ਬਾਕੀ ਵੈਸੇ ਵੀ ਕਹਿੰਦੇ ਬੀਬੀਆਂ ਦੀ ਚੱਲਦੀ ਆ ਇਸ ਮੁਲਕ ਦੇ ਵਿੱਚ।
ਇਸ ਕਰਕੇ।
ਤੇ ਠੀਕ ਆ, ਮਤਲਬ ਹਰੇਕ ਬੰਦੇ ਨੂੰ ਜਿਉਣ ਦਾ ਹੱਕ ਆ, ਉਹ ਬੀਬੀਆਂ ਹੋਣ ਭਾਵੇਂ ਬੰਦੇ ਹੋਣ, ਤੇ ਉਹਨਾਂ ਨੂੰ ਆਜ਼ਾਦੀ ਵੀ ਹੋਣੀ ਚਾਹੀਦੀ ਆ, ਵੀ ਸੇਫਟੀ ਵੀ ਹੋਣੀ ਚਾਹੀਦੀ ਆ, ਉਹ ਜ਼ਰੂਰੀ ਆ, ਜਿਹੜੀ ਕਹਿੰਦੇ ਆ ਵੀ ਇੱਥੇ ਹੈਗੀ ਆ।
ਪਰ ਸੇਫਟੀ ਬਹੁਤ ਜ਼ਰੂਰੀ ਹੈ।
ਤੇ ਵਧੀਆ ਗੱਲ ਆ। ਆ ਇਦਾਂ ਦੀਆਂ ਦੁਕਾਨਾਂ ਆ, ਮਾਰਟ ਜਿਹੀ ਆ, ਇਹ ਛੋਟੇ ਛੋਟੇ ਖੁੱਲੇ ਆ ਸਟੋਰ, ਰਾਤ ਨੂੰ ਖੁੱਲੇ ਹੀ ਰਹਿੰਦੇ, ਕੋਈ 7-Eleven ਹੋ ਗਏ ਜਾਂ ਹੋਰ ਫੈਮਿਲੀ ਮਾਰਟ ਹੋ ਗਏ।
ਇੱਧਰ ਸਾਹਮਣੇ ਕੰਮ ਚੱਲ ਰਿਹਾ, ਪਰ ਉਹਨਾਂ ਨੇ ਰਸਤਾ ਬੰਦ ਵੀ ਕੀਤਾ ਭਾਵੇਂ, ਹਾਂ, ਉਹ ਦੱਸ ਰਹੇ ਆ।
ਡਿਵਰਟ ਕਰਤਾ। ਇੱਧਰ ਦੀ ਆ ਦੇਖੋ, ਪੂਰਾ ਉਹਨਾਂ ਨੇ ਸਿਕਿਉਰ ਵੀ ਕੀਤਾ ਉਹਨੂੰ।
ਹਾਂਜੀ।
ਕਿਆ ਬਾਤਾਂ। ਤੇ ਉਧਰ ਕੋਈ ਗਲੀ ਦਾ ਕੰਮ ਚੱਲਣ ਡਿਆ, ਤਾਂ ਕਰਕੇ ਉਹਨਾਂ ਨੇ ਇੱਥੋਂ ਦੀ ਬਣਾਤਾ ਉਹ ਪੈਦਲ ਤੁਰਨ ਵਾਲਾ।
ਇਹ ਪਹਿਲਾਂ ਦਿਨ ਵੇਲੇ ਸੀਗਾ, ਹੁਣੇ ਸ਼ੁਰੂ ਹੋਇਆ ਵਾ। ਜਦੋਂ ਆਪਾਂ ਪਹਿਲਾਂ ਲੰਘ ਕੇ ਗਏ ਨਾ, ਉਦੋਂ ਨਹੀਂ ਸੀਗਾ।
ਹੁਣ ਆ ਉਦੋਂ ਨਹੀਂ ਸੀਗਾ, ਰਾਤ ਨੂੰ ਹੀ ਸ਼ੁਰੂ ਹੋਇਆ। ਇਹ ਜਿਹੜੇ ਹੈਪੀ ਭਾਜੀ ਨੇ, ਇਹਨਾਂ ਦਾ ਰੈਸਟੋਰੈਂਟ ਦਾ ਕੰਮ ਆ, ਤੇ ਮਾਲਕ ਇਹਨਾਂ ਦੇ ਜਿਹੜੇ ਨੇ ਉਹ ਸਰਦਾਰ ਨੇ, ਪੰਜਾਬੀ ਨੇ, ਤੇ ਕਾਫੀ ਵੱਡੀ ਚੇਨ ਆ ਇਹਨਾਂ ਦੀ।
ਹਾਂਜੀ।
ਜਿਹੜੇ ਹੋਟਲ ਆਪਾਂ ਅੱਜ ਗਏ ਸੀਗੇ ਉਹ ਵੀ ਮਤਲਬ ਇਹਨਾਂ ਦੀ ਚੇਨ ਦਾ ਹੀ ਆ,
ਜੀ।
ਤੇ ਹੋਰ ਵੀ ਕਾਫੀ ਇਹਨਾਂ ਦੇ ਜਾਪਾਨ ਦੇ ਵਿੱਚ ਕੰਮ ਚੱਲਦੇ ਆ, ਮਤਲਬ ਵੱਡਾ ਗਰੁੱਪ ਆ ਇਹਨਾਂ ਦਾ।
ਹਾਂਜੀ।
Tokyo ਸ਼ਹਿਰ ਦੀ ਲਾਈ ਇਸ ਗੇੜੀ ਤੋਂ ਆਪਾਂ ਨੂੰ ਅੰਦਾਜ਼ਾ ਜਿਹਾ ਹੋ ਹੀ ਗਿਆ ਵੀ Tokyo ਸ਼ਹਿਰ ਕਿੰਨਾ ਐਡਵਾਂਸ ਆ ਤੇ ਕਿੰਨਾ ਰਸ਼ੀ ਆ ਤੇ ਕਿੰਨੇ ਹਨੇਰੇ ਤੱਕ ਲੋਕ ਇੱਥੇ ਜਾਗਦੇ ਰਹਿੰਦੇ ਆ। ਪਰ ਆਪਾਂ ਹੁਣ ਸੌਣਾ ਬਈ, ਕਿਉਂਕਿ ਆਪਾਂ ਜਾਗਦੇ ਰਹੇ ਤੇ ਸਵੇਰ ਨੂੰ ਲੇਟ ਉੱਠਾਂਗੇ ਤੇ ਲੇਟ ਉੱਠੇ ਤੇ ਫਿਰ ਲੇਟ ਹੀ ਘੁੰਮ ਹੋਣਾ। ਸੋ ਕੱਲ੍ਹ ਨੂੰ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਬਹੁਤ ਸੋਹਣੇ ਮਾਲ ਇੱਥੋਂ ਦੇ ਘੁੰਮਣੇ ਆ ਆਪਾਂ। ਹੁਣ ਦੇ ਲਈ ਬਾਏ ਬਾਏ, ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।